ਸੁੱਖੇ ਭਰਾ ਦੇ ਘਰੇ ਮੁੰਡਾ ਆਇਆ ਬਾਜਵੇ ਵਾਲੇ ਦੇ ਅੱਜ। ਅੱਜ ਨਹੀਂ, ਬਹੁਤ ਦਿਨ ਹੋ ਗਏ ਆ। ਤੇ ਪਹਿਲਾ ਫੋਨ ਭਰਾ ਨੇ ਮੈਨੂੰ ਕੀਤਾ ਜਦੋਂ ਕਾਕਾ ਆਇਆ।
ਸਹੀ ਗੱਲ। ਜਿਹੜਾ ਸਾਡੀ ਟੀਮ ਨਾਲ ਜੁੜ ਗਿਆ, ਉਹਨੂੰ ਹਮੇਸ਼ਾ ਕੰਗ੍ਰੈਚੁਲੇਸ਼ਨ ਉਹਨੂੰ।
5 ਤਰੀਕ ਨੂੰ ਭਲਵਾਨ ਮੈਚ ਖੇਡ ਕੇ ਗਿਆ ਸੀ ਸਾਡੇ ਨਾਲ ਰਾਜੋਕੇ ਤੇ ਭਲਵਾਨ ਨੂੰ ਅਸੀਂ ਆਡੇ ਸੱਡੇ ਕਿਹਾ ਵੀ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂ ਵੀ ਮੁੰਡਾ ਹੀ ਹੋਊਗਾ, ਨਿੱਕਾ ਸੁੱਖਾ ਹੋਊ। ਤੇ ਜਦੋਂ ਹੋਇਆ ਤੇ ਭਲਵਾਨ ਮੈਨੂੰ ਕਹਿੰਦਾ, "ਲੈ ਪ੍ਰੀਤ, ਨਿੱਕਾ ਸੁੱਖਾ ਆ ਗਿਆ ਜੀ।" ਉਸੇ ਵੇਲੇ ਫੋਨ ਕੀਤਾ ਮੈਨੂੰ।
ਬੜੀ ਵਾਹਿਗੁਰੂ ਨੇ ਕਿਰਪਾ ਕੀਤੀ।
ਬਹੁਤ ਕਿਰਪਾ ਕੀਤੀ ਯਾਰ, ਉਹ ਚੱਲੀਏ।
ਦੀ ਭਲੀ ਹੋ ਜੇ ਉਸਤਾਦ ਜੀ।
ਟੌਰ ਇਦਾਂ ਹੀ ਫਿਰ ਕੱਢਣੀ ਪੈਂਦੀ ਆ। ਹਾਂ, ਵਲੌਗ ਬੰਦ ਆ।
ਜੱਟ ਸਾਹਿਬ, ਅੱਖ ਵੇਖ ਲੂਗਾ। ਤਾਂ ਐਨਕ ਲਾਈ ਆ।
ਮੈਂ ਉਸਤਾਦ ਨੂੰ ਕਿਹਾ, ਮੈਂ ਉਸਤਾਦ ਮੁੰਡਾ ਹੀ ਹੋਣਾ ਸੀ।
ਉਦੋਂ ਮੈਂ ਗਿਆ ਤੁਹਾਡੇ ਕੋਲੋਂ।
ਭਲਵਾਨ ਨੇ ਫੋਨ ਮੈਨੂੰ ਪਹਿਲਾਂ ਮੈਨੂੰ ਕੀਤਾ ਸੀ। ਮੈਨੂੰ ਫੋਨ ਕੀਤਾ ਪਹਿਲਾਂ ਭਲਵਾਨ ਨੇ ਉਸੇ ਵੇਲੇ ਵੀ ਨਿੱਕਾ ਸੁੱਖਾ ਆ ਗਿਆ। ਬੜੀ ਖੁਸ਼ੀ ਹੋਈ ਯਾਰ, ਵਧੀਆ ਹੋਇਆ। ਚੱਲ ਜੋੜਾ ਭੈਣ ਭਰਾ ਹਨਾ, ਭੈਣ ਭਰਾ ਵਧੀਆ ਹੋ ਗਿਆ।
ਹੋ ਗਿਆ ਬੱਚਾ, ਫ੍ਰੀ ਆ ਤੇ ਮੈਂ ਕੋਈ ਚੱਕਰ ਨਹੀਂ। ਮੇਰੇ ਕਾਕੇ ਨੇ ਬਹੁਤ ਜ਼ੋਰ ਲਾਇਆ, ਅੰਬਾ ਕੋਚ ਆਇਆ ਸੀ ਉਹਨਾਂ ਨੂੰ ਲੈ ਕੇ ਇੱਥੇ ਹੀ।
ਇੱਥੇ ਆਏ ਆ?
ਇੱਥੇ ਆਏ ਆ।
ਉਹ ਤਾਂ ਕਹਿੰਦੇ ਸੀ ਇਦਾਂ ਉਦਾਂ ਫਲਾਨਾ ਢੀਂਗੜਾ।
ਘਰਿਆਲੇ ਨਾਲ ਮੈਚ ਆ ਆਪਣਾ।
ਠੀਕ ਆ।
ਹਾਂ, ਉੱਥੇ ਆਏ ਆ।
ਓਕੇ।
ਮੈਨੂੰ ਕਹਿੰਦਾ ਇਕੱਠੇ ਚੱਲਦੇ, ਮੈਂ ਕਿਹਾ ਅਸੀਂ ਉੱਧਰ, ਤੁਸੀਂ ਉੱਧਰ, ਭਰਾ ਆਪੋ ਆਪਣਾ।
ਕੌਣ ਕੌਣ ਆਏ ਹੋ?
ਉਹ ਮੇਰਾ ਸੋਹਣ ਹੋਣਾ ਵਾ, ਨਵੂ ਹੋਣਾ ਵਾ, ਤੇ ਇੱਕ ਮੋਨੂ ਮੁੰਡਾ ਉੱਧਰੋਂ ਵਾਲੀ ਆ।
ਚਲੋ, ਪੈਂਦੇ ਤੁਰੀ ਉੱਡ ਕੇ। ਮੈਂ ਕਿਹਾ ਪਾੜੀ ਪੇੜ ਦੀ ਗੱਲ ਨਹੀਂ, ਮੈਂ ਨਕਲੀ ਹੋਈ। ਵੱਧ ਕਰਨਾ ਉਹਨਾਂ ਨੇ, ਆਪਾਂ ਨੂੰ ਦਿੰਦੇ ਹੀ ਕੋਈ ਨਹੀਂ, ਕਰਦੇ ਬਾਅਦ ਚ ਗੱਲ।
ਉਹ ਧਿਆਨ ਨਾਲ।
ਕੀ ਰੱਖਿਆ ਨਾਂ ਮੁੰਡੇ ਦਾ?
ਮੁੰਡੇ ਦਾ ਨਾਂ ਰੱਖਿਆ ਨਵੀਰ ਬ੍ਰੋ।
ਠੀਕ ਆ, ਠੀਕ ਆ। ਤੇ ਕੁੜੀਆਂ ਤੋਂ ਕਿੰਨਾ ਚਿਰ ਬਾਅਦ ਹੋਇਆ ਵਾ?
6 ਸਾਲ ਬਾਅਦ।
6 ਸਾਲ ਬਾਅਦ, ਠੀਕ ਆ। ਪ੍ਰੀਤ, ਕਿੱਦਣ ਮੈਚ ਹੁਣ ਦੂਜਾ ਅਗਲਾ?
ਲਗਾਤਾਰ ਹੀ ਆ।
ਹੁਣ ਕਿੰਨੀ, ਕੱਲ ਨੂੰ ਕਿੱਥੇ ਮੈਚ?
ਮਹੀਨਾ, ਅਗਲੇ ਮਹੀਨੇ ਦੀ 7 ਤਰੀਕ ਤੱਕ ਲਗਾਤਾਰ ਹੀ ਮੈਚ।
ਅੱਛਾ, ਠੀਕ ਆ। ਝੰਡੇ ਝੂਲਣੇ ਚਾਹੀਦੇ ਆ ਤੇ ਮਹਾਰਾਜ ਝੁਲਾਉਂਦਾ ਤੇ ਬੰਦਾ ਕੌਣ ਹੁੰਦਾ ਵਾ? ਜੋਬਨ ਭਲਵਾਨ ਚੋਹਲਾ ਸਾਹਿਬ।
ਕਿੱਦਾਂ? ਕਾਇਮ? ਚੜ੍ਹਦੀ ਕਲਾ।
ਹੋਰ ਉਸਤਾਦ ਜੀ, ਕਿੱਦਾਂ ਜੋ, ਕਾਇਮ ਜੋ? ਵਧੀਆ, ਤੁਸੀਂ ਦੱਸੋ?
ਕਾਹਦਾ ਡੱਬਾ ਉਸਤਾਦ ਜੀ ਇਹ? ਕਾਹਦਾ ਡੱਬਾ ਆ? ਇਹ ਸੁੱਖੇ ਭਾਈ ਦੇ ਮੁੰਡਾ ਹੋਇਆ ਬਾਜੀ। ਸੁੱਖੇ ਭਾਈ ਦੇ ਮੁੰਡਾ।
ਭਲਵਾਨ ਦੇ ਕਾਕਾ ਹੋਇਆ।
ਵਧਾਈ ਵਾਲੀ ਗੱਲ ਹੈ ਫਿਰ ਤੇ। ਕੀ ਬਣ ਗਈ ਵੀਡੀਓ ਤਾਂ।
ਇੱਧਰ ਆ ਉਸਤਾਦ।
ਵਾਪਸ ਆ, ਇੱਧਰ ਵਾਪਸ ਆ।
ਬੂਟ ਕਿੱਥੇ ਅੱਜ?
ਵਾਪਸ ਆ ਇੱਧਰ।
ਅਲਮਾਰੀ ਜਿੰਦਰਾ ਮਾਰ ਕੇ ਰੱਖੇ ਆ।
ਇੱਧਰ ਇੱਥੇ ਲਾਗੇ ਆ ਨਾ, ਦੱਸ ਬਿਆਨ ਦੇ।
ਜਿੰਦਰਾ ਮਾਰ ਲੈਂਦਾ ਵਾ, ਟੈਚੀ ਚੁੱਕ ਕੇ ਲੈ ਗਿਆ ਕੋਈ ਤੇ ਫਿਰ।
ਟੈਚੀ 'ਚ ਰੱਖ ਲੈਂਦਾ ਹੈ।
ਬਿਨਾਂ ਬੂਟਾਂ ਤੋਂ ਆਇਆ, ਜੇ ਨੂੰ ਕੈਂਸਲ ਕਰ ਦੋ ਟੀਮ ਚੋਂ।
ਨਹੀਂ, ਸੱਚੀ ਗੱਲ ਆ।
ਤੇਰਾ ਮੋਹ ਕਿੰਨਾ ਬੰਦੇ ਦਾ।
ਹੋਰ ਨਹੀਂ, ਫਿਰ ਪ੍ਰੀਤ ਨੇ ਦਿੱਤੇ ਨੇ।
ਆ ਗਿਆ, ਆ ਗਿਆ, ਇੱਥੇ ਖਲੋ ਆਣ ਕੇ।
2 ਮਿੰਟ ਮੈਂ ਕਹਿ ਦੇ ਕਿ ਪ੍ਰੀਤ ਨਾਲ ਮੋਹ ਬੜਾ ਤੇ ਬੂਟ ਰੱਖੇ।
ਇੱਧਰ ਆ, ਇੱਧਰ।
ਡੋਲੇ ਮੜਾ ਇੱਧਰ ਡੋਲਾ ਛੱਡ ਦੂੰ। ਨਹੀਂ ਜੋਬਨ, ਇਦਾਂ ਨਹੀਂ ਗੱਲ ਬਣੀ।
ਆ ਇੱਥੇ ਰੱਖ।
ਉਹ ਨਹੀਂ ਯਾਰ।
ਏਦਾਂ ਫੋਟੋ ਸ਼ੂਟ ਹੋ ਰਿਹਾ।
ਤੂੰ ਤਾਂ ਸਿੱਧਾ ਰੱਖ।
ਕੋ ਸਾਹਿਬ, ਕੀ ਹਾਲ ਚਾਲ ਆ?
ਵਧੀਆ, ਤੂੰ ਸੁਣਾ, ਕਿੱਦਾਂ ਕਾਇਮ?
ਵਧੀਆ ਵਧੀਆ, ਸਿਹਤਾਂ ਠੀਕ ਠਾਕ ਆ? ਓਕੇ। ਕੀ ਹਾਲ ਆ? ਠੀਕ ਠਾਕ ਆ?
ਇਹ ਆਪਣੇ ਮਨੂ ਭਲਵਾਨ ਦਾ ਕੀ ਕਹਿੰਦੇ ਆ, ਛੋਟਾ ਭਚੰਗੀ।
ਕੀ ਨਾਮ ਕੀ ਹੈ? ਫਤਿਹ ਸਿੰਘ।
ਫਤਿਹ।
ਫਤਿਹ ਸਿੰਘ।
ਇੱਥੇ ਆ।
ਚੱਲ ਆ ਫਤਿਹ, ਫੋਟੋ ਲਵਾਈਏ। ਅੱਗੇ ਖੜ ਜਾ।
ਉਧਰ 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 ਫੋਟੋ।
ਸ਼ੇਰਾ।
ਉਧਰ ਖਿੱਚਣ ਦਿਆ ਫੋਟੋ ਵੀਰਾ।
ਬਾਬੂ, ਐਨੂੰ ਮੂੰਹ ਕਰ ਥੋੜਾ ਜਿਹਾ।
ਹੋਰ ਬਸ ਵਧੀਆ।
ਲੱਗਦਾ ਮੈਚ ਖੇਡਣਾ ਨਹੀਂ, ਚਾਹ ਦੇ ਦੁਆਲੇ ਹੈ ਨਾ ਜਿਹੜਾ, ਹਨਾ ਓਏ? ਖੇਡਣਾ ਨਹੀਂ ਅੱਜ?
ਸਵੇਰੇ ਗਰਾਊਂਡ ਜਾਇਆ ਕਰੋ, ਸਵੇਰੇ ਕਾਕਾ ਭਲਵਾਨ ਆਉਂਦਾ ਜੀ ਇੱਥੇ ਗਰਾਊਂਡ ਲਾਉਂਦਾ ਜੇ ਰੀਝ ਨਾਲ।
ਸਵੇਰੇ ਗਰਾਊਂਡ ਲਵਾਉਂਦੇ ਆ?
ਸਵੇਰੇ ਜਾਇਆ ਕਰੋ, ਮੈਂ ਵੀ ਗਿਆ ਸਵੇਰੇ, ਮੈਂ ਵੀ ਜਾਣਾ ਅੱਜ।
ਅੱਛਾ।
ਸਵੇਰੇ ਮੈਨੂੰ ਉਠਾ ਕੇ ਨਹੀਂ ਲੈ ਗਿਆ।
ਨਹੀਂ, ਤੁਸੀਂ ਅੱਜ ਉਦਾਂ ਤੁਸੀਂ ਤੜਕੇ ਕੰਮ ਗਏ ਹੋ ਕਿਤੇ?
ਤੁਹਾਨੂੰ ਕੀ ਪਤਾ?
ਤੁਸੀਂ ਤੜਕੇ ਕੰਮ ਗਏ ਹੋ ਕਿਤੇ? ਅੱਛਾ।
ਸਵੇਰੇ ਗਰਾਊਂਡ ਗਏ।
ਤੜਕੇ ਆਹੋ।
ਗਏ ਗਰਾਊਂਡ ਅਸੀਂ।
ਮੈਂ ਉਹਦਾ ਰਨਿੰਗ ਕਰਨ ਦਿਆ ਹਾਂ, ਮੈਂ ਕਿਹਾ ਇਹ ਕਿਹਦਾ ਤੜਕੇ ਤੜਕੇ
ਬਣਦੀਆਂ ਉਹ ਮਾਰ ਵਾਲੀਆਂ।
ਉਹ ਉਸਤਾਦ ਹੋਣੀ ਵੀ ਆਏ ਅੱਜ। ਉਸਤਾਦ ਜੀ, ਕੀ ਹਾਲ ਚਾਲ ਆ? ਠੀਕ ਠਾਕ ਜੇ? ਵਧੀਆ।
ਅੱਗ ਲਾਉਣ ਲੋਕ ਲਾਗੇ ਬੈਠੇ ਹੁੰਦੇ।
ਕੌਣ ਅੱਗ ਲਾਉਣਾ?
ਹੈਗੇ ਬੰਦੇ।
ਤੂੰ ਤਾਂ ਅੱਗ ਦਾ ਘਰ ਮੇਰਾ ਚਾਹ ਪੀਤੀ ਜਾਂਦਾ।
ਸਾਰਿਆਂ ਤੋਂ ਪਹਿਲਾਂ ਆਇਆ ਵਾ। ਹੁਣ ਲਾਲ ਪੱਟੀ ਮੰਗਣ ਡਿਆ ਕਿ ਲਾਲ ਪੱਟੀ ਹੈਗੀ ਆ।
ਉਹ ਮੈਂ ਨਹੀਂ ਲਾਉਣੀ।
ਲਾਉਣੀ ਕਿੰਨੇ ਆ?
ਆਹ ਵੀਰ ਨੇ ਲਾਉਣੀ।
ਨਹੀਂ ਤਾਂ ਮੰਗਣ ਕਿਉਂ ਦਿਆ ਸਾਡੇ ਤੋਂ ਬਿਨਾਂ ਤੂੰ?
ਲੋ, ਇੱਥੇ ਮੈਂ ਆ ਗਿਆ।
ਓਕੇ, ਲੋ ਜੀ।
ਪਹਿਲਾਂ ਗੋਟਾ ਲਾ ਲਾ।
ਕੀ ਹਾਲ ਚਾਲ ਆ? ਉਰੇ ਤੇ ਆ, ਉਰੇ ਆ।
ਤੋਰੋ ਤੋਰੋ ਗੱਡੀ। ਉਰੇ ਆ, ਗੱਲ ਸੁਣ, ਉਰੇ ਆ। ਤੋਰੋ ਤੋਰੋ। ਕਿਹਦਾ ਮੁੰਡਾ? ਕੀ ਨਾਮ ਕੀ ਆ?
ਕੀ ਨਾਂ ਤੇਰੇ ਪਾਪਾ ਦਾ?
ਸਾਰਾ ਬੋਲਣਾ ਨਾ। ਮੰਨੂ ਭਲਵਾਨ, ਪੰਜ ਵਟ ਵਾਲਾ।
ਕਾਸ਼ ਕਿਦਾਂ ਕਾਇਮ ਆ? ਉਹ ਸ਼ੌਰਿਆ।
ਕਿੱਦਾਂ ਚੱਲਿਆ?
ਕੀ ਸਲਾਮਾਂ ਹੀ ਕਰੀ ਜਾਂਦੇ? ਇੱਧਰ ਹੋ ਕੇ ਕੀ?
ਹਾਂਜੀ ਹਾਂਜੀ।
ਇੱਧਰ ਹੋ ਕੇ ਕੀ ਸਲਾਮਾਂ ਹੀ ਕਰੀ ਜਾਂਦੇ?
ਆਵਾਂ ਕੀ ਕਰਨ ਦੇ ਆ, ਦੁੱਖ ਸੁੱਖ ਫਰੋਲਣ ਦੇ, ਦੁੱਖ ਸੁੱਖ ਫਰੋਲਣ ਦੇ।
ਐਨਰਜੀ ਪਾ ਓਏ।
5-10 ਮਿੰਟ ਪਹਿਲਾਂ ਆਖਿਆ ਐਨਰਜੀ ਪਾਉਣ ਲਈ, ਤਾਂ ਅਜੇ ਤੱਕ ਨਹੀਂ ਐਨਰਜੀ ਪਾਈ ਇਹਨੇ।
ਕਿੰਨੀ ਕੁ ਲੱਗਣ ਦੀ ਗਰਮੀ ਤੋਂ ਪਰਨਾਇਆ ਝੱਲਣ ਦਾ ਹੀ ਗਰਮੀ ਕਿੰਨੀ ਕੁ ਲੱਗਣ ਦੀ?
ਗਰਮੀ ਹੈਗੀ, ਮੁੱਸੜ ਜਿਹਾ ਲੱਗਾ ਨਾ। ਪਹਿਲਾਂ ਸਗੋਂ ਮੌਸਮ ਜਿਹਾ ਹੋਇਆ ਲੱਗਾ ਸੀ ਰੰਗੀਨ ਜਿਹਾ ਤੇ, ਪਰ ਨਹੀਂ।
ਹਾਂ ਹਾਂ ਹਾਂ
ਪਰ ਬਾਬੇ ਦੀ ਕਿਰਪਾ ਨਾਲ ਮੇਲਾ ਸੁੱਖ ਸੋਹਣਾ ਹੋਏਗਾ।
ਹਾਂ।
ਪਹਿਲਾਂ ਐਂ ਪੂਰਾ ਬੱਦਲ ਹੀ ਤੇ ਉਧਰ ਮੀਂਹ ਪੈ ਗਿਆ ਕੋਠੀ ਵਾਲੇ ਰਹਿੰਦੇ।
ਹਾਂ, ਪਿਆ ਪਿਆ ਮੀਂਹ। ਥੋੜੇ ਜਿਹੀ ਮੀਂਹ ਪੈਂਦਾ ਫੇਰ ਹਟ ਜਾਂਦਾ, ਫੇਰ ਪੈਂਦਾ ਫੇਰ ਹਟ ਜਾਂਦਾ।
ਮੁੱਸੜ ਜਿਹਾ ਲਾ ਜਾਂਦਾ ਸਗੋਂ।
ਕੀ ਕਹਿੰਦੇ ਮਾਨ ਸਾਹਿਬ ਅੱਜ ਬੜੇ ਟਾਈਮ ਬਾਅਦ ਮਾਨ ਸਾਹਿਬ ਆਏ ਅੱਜ।
ਕਹਿੰਦੇ ਮੈਚ ਜਿੱਤਣਾ ਤੇ ਜਿੱਤਣਾ।
ਅੱਜ ਪਟਾਕੇ ਪਾ ਦੋ ਜੋ ਅੱਜ ਪਿੰਡ ਆਏ।
ਅੱਜ ਭਲਵਾਨ ਦੇ ਪਿੰਡ ਮੈਚ ਅੱਜ ਪੰਜ ਵੜ।
ਸਾਬਕਾ ਕੋਚ ਸਾਹਿਬਾਨ।
ਨਹੀਂ ਨਹੀਂ, ਅੱਜ ਪਟਾਕੇ ਪਾ ਦੋ, ਪੂਰੇ ਕਾਇਮ ਹੋਏ ਫੁੱਲ ਹੀ ਅੱਜ ਤੁਹਾਨੂੰ ਕਹਿੰਦਾ।
ਅੱਗੋਂ ਕਿਹੜੀ ਟੀਮ ਹੈ? ਦੂਜੀ ਟੀਮ ਕਿਹੜੀ?
ਘਰਿਆਲੀ ਟੀਮ ਹੈ।
ਭਾਈ ਲਖਵੀਰ ਸਿੰਘ ਘਰਿਆਲਾ।
ਭਾਈ ਲਖਵੀਰ ਸਿੰਘ ਘਰਿਆਲਾ।
ਗਰਾਊਂਡ ਕਿੰਨੀ ਕੁ ਦੂਰ ਆ?
ਅੱਜ ਕਹਿੰਦੇ ਆਪਣੀ ਟੀਮ ਫੱਟੇ ਹੀ ਕੱਢੇ ਕਿੱਲ ਵਰਗੀ ਆ।
ਜਰਮਨ ਦਾ ਵੀਜ਼ਾ ਆ ਗਿਆ।
ਕਿੱਥੋਂ ਦਾ?
ਕੈਨੇਡਾ ਦਾ। ਅਮਰੀਕਾ ਦਾ।
ਅੱਧਾ ਘੰਟਾ ਕਰ ਗਏ।
ਮੈਨੂੰ ਤਾਂ ਕੈਨੇਡਾ, ਮੈਂ ਤੇਰੀ ਭਾਬੀ ਆਪਣੀ ਕੈਨੇਡਾ ਸੀ ਨਾ, ਮੈਂ ਕਿਹਾ ਸ਼ਾਇਦ।
ਕਿੱਥੇ ਕੈਨੇਡਾ ਨਹੀਂ?
ਫਿਰ ਤੇ ਵਧਾਈ ਬਣੀ ਅੱਜ ਤੇ।
ਸਾਨੂੰ ਕਹਿ ਕੇ ਗਿਆ ਸੀ ਵੀ ਮੈਂ ਕੌਡੀਆਂ ਪਾਉਣੀਆਂ ਪਹਿਲਾਂ ਮੈਂ ਰੇਡਰ ਆ।
ਲੈ ਭੱਜਦਾ ਹੀ ਹੁਣ, ਭੱਜਦਾ ਹੀ, ਭੱਜਦਾ ਹੀ ਹੁਣ।
ਉਧਰ ਬਿਆ ਵੇਲੋ, ਇਹ ਗੱਡੀ ਦੇ ਵਿੱਚ ਬਹਿ ਗਿਆ ਵਾ।
ਚਲੋ ਆਓ ਫਿਰ ਮਿਲਦੇ ਹਾਂ ਗਰਾਊਂਡ।
ਪ੍ਰੀਤ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਤਾੜੀਆਂ ਬਾਰੇ ਕੀ ਖਿਆਲ ਆ? ਆਓ ਆ ਗਿਆ ਲੱਧੂ ਵਾਲਾ ਸੂਬਾ ਸਿੰਘ ਡੇਰੀਏ ਦਾ ਕਹਿੰਦੇ ਪੁੱਤਰ ਹੈ ਤੇ ਭਾਗ ਸਿੰਘ ਦਾ ਸਪੱਤਰ ਖੇਡ ਮੈਦਾਨ ਦੇ ਵਿੱਚ ਆ ਗਿਆ ਕਿ ਬਾਪੂ ਜੀ ਦੀ ਉਂਗਲੀ ਫੜ ਕੇ ਜਿਹੜੇ ਮੇਲੇ ਵੇਖ ਲੈ ਟੱਬਰ।
ਇਧਰਲੇ ਪਾਸੇ ਇੱਕ ਜਾਣ ਤੇ ਪਹਿਚਾਨ ਮਹਾਂਪੁਰਖਾਂ ਦੇ ਨਾਲ। ਮੈਂ ਵੀ ਖਿਡਾਰੀ ਨੂੰ ਬੇਨਤੀ ਕਿ ਆਪਾਂ ਲਾਈਨ ਅਪ ਹੋ ਜਾਈਏ। ਬਲਜੀਤ ਬਾਊ, ਆਪਾਂ ਹਾਂ ਲਾਈਨ ਦੇ ਵਿੱਚ ਹੋ ਜਾਈਏ। ਇਧਰਲੇ ਪਾਸੇ ਵੱਡਾ ਪਿਆਰ ਸਤਿਕਾਰ ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਜੀ ਬਾਬਾ ਸੁਲੱਖਣ ਸਿੰਘ ਜੀ ਵੱਡੇ ਮਾਣ ਤੇ ਸਨਮਾਨ ਦੇ ਰਹੇ ਦੋਨਾਂ ਟੀਮਾਂ ਨੂੰ। ਲਓ ਆਪਾਂ ਨਗਰ ਦਾ ਵੀ
ਤੇ ਪਿਆਰ ਸਤਿਕਾਰ ਦੇ ਰਹੇ ਹੈ ਕਿ ਸਾਧੂ ਹੁੰਦੇ ਨੇ ਸਰੂਪ ਸੱਚੇ ਰੱਬ ਦਾ, ਇਹ ਤੇ ਮੰਗਦੇ ਨੇ ਭਲਾ ਸਾਰੇ ਜੱਗ ਦਾ, ਕਿ ਜੱਗ ਤਾਈਂ ਤਾਰ ਦਿੰਦੇ ਐ, ਨਿਗਾਹ ਮਾਰਦੇ ਜਿਹਦੇ ਉੱਤੇ ਬੂਟੇ ਕੁੱਲਾਂ ਨੂੰ ਸਵਾਰ ਦਿੰਦੇ ਐ। ਮਹਾਂਪੁਰਸ਼ਾਂ ਦਾ ਦਿਲ ਦੀ ਗਹਿਰਾਈਆਂ ਤੋਂ ਸਤਿਕਾਰ ਕੀਤਾ ਜਾਂਦਾ ਹੈ।
ਦੋਵਾਂ ਟੀਮਾਂ ਨੂੰ ਆਸ਼ੀਰਵਾਦ, ਪਿਆਰ ਤੇ ਸਤਿਕਾਰ ਦਿੱਤਾ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਪੰਜ ਵੜ ਦੀ ਧਰਤੀ ਇਹ ਧਰਤ ਮੈਕਾਂ ਦੀ ਰਾਣੀ ਹੈ, ਮੇਲੇ ਛਿੰਝਾਂ ਦੀ ਇੱਥੇ ਰੀਤ।
ਐਸਪੀ ਕਹਿੰਦੇ ਜੋੜ ਸਿੰਘ ਵਾਲੇ ਦਾ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਨੇ, ਇਹ ਖੇਡ ਕੇ ਜੋ ਮੱਲਾਂ ਮਾਰਦੇ ਨੇ ਵੱਡੀਆਂ।
ਮੋਟਰਸਾਈਕਲ ਤੇ ਉਹਨਾਂ ਨੂੰ ਮਿਲਣ ਗੱਡੀਆਂ,
ਘਿਓ ਦੇ ਪੀਪੇ ਜਿੱਤਦੇ ਜਿਹੜੇ ਐਲਸੀਡੀਆਂ।
ਮੁੱਲ ਪੈਂਦਾ ਯੋਧਿਆ ਸਾਂਭੀ ਜਾਣ ਦਾ, ਪੁੱਤ ਜਿੰਨਾ ਮਾਵਾਂ ਦੇ Kabaddi ਖੇਡਦੇ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਆਹੀ ਟੱਕਰ ਦੁਨੀਆ ਵੇਖਣੀ ਚਾਹੁੰਦੀ ਹੈ, ਆਹੀ ਟੱਕਰ ਦੁਨੀਆ ਵੇਖਣਾ ਚਾਹੁੰਦੀ ਹੈ। ਕਿੰਨੂੰ ਕਿੰਨੂੰ ਆ ਜੱਫੇ ਦਾ
ਪੰਮਿਆ ਆਹ ਕਲੰਡਰਾਂ ਦੇ ਰੋਜ਼ ਹੀ।
ਪ੍ਰੀਤ ਇਧਰਲੇ ਪਾਸੇ ਬਾਈ ਪਾਸ ਕਰ।
ਪਹਿਲੇ ਸਾਲ ਹੀ ਕਹਿੰਦੇ ਮਲੇਸ਼ੀਆ ਗਿਆ ਤੇ ਪਹਿਲੇ ਸਾਲ ਹੀ ਕਹਿੰਦੇ ਪ੍ਰਮੋਟਰ ਸਰਨਾਵੇਂ ਪੁੱਛੀ ਜਾਂਦੇ ਆ। ਲੱਧੂ ਵਾਲੇ ਪ੍ਰੀਤ ਦੇ ਨਾਲ ਟੱਕਰ ਹੋ ਗਈ ਐ। ਇੱਕ ਸਾਈਡ ਤੇ Kabaddi ਦਾ ਵੱਡਾ ਤਜਰਬਾ, ਹਾਣੀਆਂ ਨੂੰ ਟੱਕਰੇ ਨੇ ਹਾਣ ਮਿੱਤਰੋ, ਆ ਭੱਜਦਿਆਂ ਨੂੰ ਇੱਕੇ ਜਿੰਨੇ ਵਾਹਣ ਮਿੱਤਰੋ, ਹਾਣੀਆਂ ਨੂੰ ਟੱਕਰੇ ਨੇ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਧੁੰਮ ਪੈ ਗਈ ਬਾਬਾ ਜੀ ਪੰਜਵੜ ਦੇ Kabaddi ਕੱਪ ਦੀ। ਇੱਕ ਵਾਰੀ ਠੋਕੋ ਤਾੜੀ ਤੇ ਨਾਲ 2000 ਸਾਡੇ ਬਾਬਾ ਰਿਹਾ। ਆਓ ਸਾਹਮਣੇ ਆਪਾਂ ਤੱਕਾਂਗੇ ਭੈਣੀ ਮੱਟੂਆਂ ਦੀ ਧਰਤੀ ਤੇ ਸੁਰ ਸਿੰਘ ਵੀ ਵੱਡਾ ਮੇਲਾ ਇਧਰਲੇ ਪਾਸੇ ਮਹਾਂਪੁਰਸ਼ ਬਾਬਾ ਸੁਲੱਖਣ ਸਿੰਘ ਜੀ ਵੱਡੀਆਂ ਹਾਜ਼ਰੀਆਂ ਲਵਾਈ ਬੈਠੇ ਆ। ਆਓ ਸਾਹਮਣੇ ਆਪਾਂ ਤੱਕਾਂਗੇ ਬਾਬਾ ਸਾਡੇ ਰਾਜਾ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜੱਗਾ ਤੇ ਪ੍ਰੀਤ।
ਆਓ ਮਾਝੇ ਵਾਲੇ ਭਿੜ ਗਏ, ਮਾਝੇ ਵਾਲੇ ਭਿੜ ਗਏ ਪੰਜ ਵਾਰੀ, ਉਹ ਮਾਝੇ ਵਾਲੇ ਭਿੜ ਗਏ, ਮਾਝੇ ਵਾਲੇ ਭਿੜ ਗਏ ਪੰਜ ਵਾਰੀ। ਉਹ ਪ੍ਰੀਤ ਨੇ ਜੱਗਾ ਕਹਿੰਦੇ ਇਕੱਠਾ ਕਰਤਾ। ਆਓ
ਕਿਵੇਂ ਨਹੀਂ ਰੋਸ਼ਨ ਹੁੰਦਲ ਮਾਣ ਕਰਦਾ ਮੁੰਡੇ ਦੀ ਖੇਡ ਤੇ।
ਉਹ ਵੀ ਆਪਣੇ ਮਿੱਤਰਾਂ ਸਮੇਤ Kabaddi ਦਾ ਆਨੰਦ ਮਾਣਦਾ। ਆਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ ਕਰਕੇ ਜਿਉਂਦਾ ਜੱਟ ਨਹੀਂ ਛੱਬੇ ਦਾ ਜਹਾਜ਼। ਇੱਕ ਵਾਰੀ ਠੋਕੋ ਤਾੜੀ ਮੇਰੇ ਪੰਜਾਬੀ ਵੀਰੋ।
ਆਹ ਕਹਿੰਦੇ Kabaddi ਦਾ ਜੰਮ ਆ। ਪਹਿਲਾਂ ਕਹਿੰਦਾ ਵੀ ਕੱਦ ਦਾ ਭਾਵੇਂ ਨਿੱਕਾ ਪਰ ਕੰਮ ਹੱਕ ਦੇ ਟਾਵਰ।
ਸਰੀਰ ਚੱਲਦਾ ਵਾ। ਜਿਹੜੇ ਹੁਣ ਬੰਦੇ ਗਲਤ ਮਲਤ ਖੇਡਦੇ ਆ, ਚੱਲ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਸਾਰਿਆਂ ਨੂੰ ਕਹਿੰਦੇ ਨਹੀਂ ਹੈਗੇ ਵੀ ਆ, ਉਹ ਸੱਟ ਤੋਂ ਬਾਅਦ ਹੀ ਉੱਠਦਾ ਪਲੇਅਰ ਬੜਾ ਟਾਈਮ ਲੈ ਲੈਂਦਾ।
ਆ ਬੈਰੇ ਉਹ ਬੜਾ ਮਾਰਿਆ
ਜੇ ਸਰੀਰ ਨਰੋਆ ਨਾ, ਆਪਾਂ ਗੱਲ ਆ ਨਹੀਂ ਇਹਨੂੰ, ਤੇ ਸੱਟ ਤੋਂ ਬਾਅਦ ਉੱਠਦਿਆਂ ਸਾਰ ਜਿੱਦਾਂ ਮਰਜ਼ੀ ਮੈਚ ਸ਼ੁਰੂ ਕਰ ਲਾ, ਸਾਹ ਚੜੂਗਾ, ਫਿੱਟ ਹੋਵੇਗਾ, ਲਗਾਈ ਪ੍ਰੋਪਰ ਵੱਜੂਗੀ।
ਆ ਮੈਂ ਤਾਂ ਬੈਠਾ ਬੜਾ ਯਾਰ ਜਿਹੜਾ ਬੰਦਾ ਅੰਦਰੋਂ ਫਿੱਟ ਹੈ ਨਾ ਉਹ ਫਿੱਟ ਆ, ਜਿਹੜਾ ਸਾਲਾ ਅੰਦਰੋਂ ਨਹੀਂ ਫਿੱਟ ਉਹ ਫਿੱਟ ਨਹੀਂ ਆ।
ਮੈਂ ਫੜ ਲੈਣਾ ਨਾਲ ਛੁੱਟ ਜਾਂਦੇ। ਹਾਂ, ਜਿਹਦਾ ਅੰਦਰ ਨਰੋਇਆ।
ਅੰਦਰੋਂ ਸਾਲਾ ਡਰੀਆਂ ਉਹ ਤੇਰੀ ਭੈਣ ਮਰੇ ਨਿਆਣਾ ਵੀ ਸਾਲਾ ਉਹ ਵੀ ਭੈਣ ਪੱਥਰ ਲੱਗਣ ਦਿਆ।
ਉਹ ਨਹੀਂ ਤੂੰ ਨਾ ਡਰਿਆ ਡਰਿਆ ਹੈਗਾ ਮੈਂ।
ਓਏ ਉਹ ਨਹੀਂ, ਪੰਪ ਹੀ ਨਹੀਂ ਹੈਗਾ, ਜਿੱਡੀ ਲੱਤ ਮੋਟੀ ਪੰਪ ਮਾਰਿਆ ਹੋਵੇ, ਜਿੱਡੀ ਲੱਤ ਬੰਦਾ 2 ਫੁੱਟ ਇੱਕ ਪੰਪ ਨਾਲ 2 ਫੁੱਟ ਜਾਵੇ ਇਹਦੇ ਨਾਲ।
ਉਹ ਮੈਂ ਨਾ ਪ੍ਰੈਸ ਨਹੀਂ ਛੱਡ ਮਾਰੀ ਤੇ ਮੈਨੂੰ ਵੀ ਕਦੇ ਪਿੱਛੋਂ ਕੈਂਚੀ ਨਾ ਭੁਲਾਣਾ ਸੁੱਟ ਦੇ। ਅੱਗੇ ਮੈਨੂੰ ਕੈਂਚੀ ਸੁੱਟੀ, ਮੈਂ ਤਾਂ ਉਹ ਤੋਂ ਡਰਿਆ ਹਾਂ ਕੈਂਚੀ ਤੋਂ।
ਚਲੋ ਵੀ ਛੱਡ ਦੇ। ਉਧਰ ਜਿਹੜਾ ਰਾਣਾ ਢੰਡੇ ਵਾਲੇ ਤੈਨੂੰ ਫੜਿਆ ਸੀ, ਕੀ ਕਰ ਰਿਹਾ? ਇੰਨਾ ਨਹੀਂ ਤੇਤੋਂ ਚੁੱਕਿਆ ਗਿਆ ਸਾਲਿਆ, ਅੱਧਾ ਇੰਚ ਵੀ ਚੱਪਾ ਨਹੀਂ ਚੁੱਕਿਆ ਗਿਆ ਤੂੰ।
ਚੁੱਕੇ ਦੀ ਛੱਡ, ਇਹਨੇ ਨਾ ਬਾਵਾਂ ਨਹੀਂ ਗਾਂਹ ਕੱਢੀਆਂ ਵੀ ਉਹਨੂੰ ਧੱਕਾ ਮਾਰਨਾ ਸਿੰਗਿਆਂ 'ਚ, ਐ ਖਲੋਤਾ ਰਿਹਾ, ਖਲੋਤਾ ਰਿਹਾ, ਖਲੋਤਾ ਰਿਹਾ, ਉਹ ਸਿੱਧਾ ਹੀ ਪੱਟੀ ਵੜ ਗਿਆ, ਅੱਗੋਂ ਸਾਂਭਿਆ ਨਹੀਂ ਗਿਆ।
ਉਹਨੇ ਧੱਕਾ ਮਾਰਿਆ।
ਗੁਰੂਆ ਰੇਡਰ ਦੇ ਜਾਫੀ ਦੇ ਤੂੰ ਗਲ ਪੈਣਾ, ਤੇਰੇ ਥੋੜੀ ਜਾਫੀ ਨੇ। ਪਹਿਲਾਂ ਹੀ ਫੜ ਕੇ ਮਰੋੜ ਦੇ, ਇੱਕ ਬੰਨਾ ਕਰ ਦੇ।
ਗੁਰੂ ਏਦਾਂ ਹੀ ਨਾ।
ਹੁਣ ਅਸੀਂ ਏਡੇ ਸੂਝਵਾਨ ਤੇ ਹੈ ਨਹੀਂ, ਪਰ ਸਾਨੂੰ ਇਹ ਗੁੱਸਾ ਆਉਂਦਾ ਵੀ ਸਾਡਾ ਭਰਾ ਆ ਤੂੰ।
ਗੁਰੂਆ ਮੈਂ ਨਾ ਸੁਮਨ ਚੋਲੇ ਨੂੰ ਵੇਖਿਆ। ਹੁਣ ਮੈਂ ਤੁਹਾਨੂੰ ਦੱਸ ਹੀ ਦਵਾਂ ਮਾੜਾ ਜਿਹਾ, ਮੈਂ ਬੜਾ ਫੈਨ ਆ ਸੁਮਨ ਦਾ ਹੀ ਭਰਾਵਾ।
ਇਹ ਤੈਨੂੰ ਕਹਿ ਸਾਨੂੰ ਦੋ
ਏਦਾਂ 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 ਨਾ ਉਹ ਢੋਲ ਚ ਪਤਾ ਨੀ ਕੀ ਚੱਕਰ ਬਣੇ, ਅੜ ਗਏ, ਏਦਾਂ ਡਿੱਪ ਏਦਾਂ।
ਕੌਣ
ਤੇ ਮੈਂ ਦੱਸਣੀ ਜਾਫੀ ਕਿਹੜਾ ਸੀ, ਏਦਾਂ ਸੁਖਮਨ ਨੇ ਥੱਲਿਓਂ ਗਲ ਫੜਿਆ ਉਹਦਾ, ਏਦਾਂ ਹੀ ਉੱਠ ਪਿਆ ਲੈ ਤੇ ਏਦਾਂ ਹੀ ਨਿਕਲ ਗਿਆ ਲੈ ਵੀ।
ਉੱਠ ਪੈਂਦੇ ਆ ਤੇ ਹੋਰ ਬਾਂਹ ਯਾਰ ਸਰੀਰ 'ਚ ਐਕਟੀਵਿਟੀ ਹੋਵੇ ਤਾਂ ਬੰਦਾ
ਥੋੜ੍ਹਾ ਫੜੇ ਭੱਜ ਗਿਆ ਓਏ। ਬੰਦਾ ਬਹੁਤ ਤਗੜਾ ਸੁਖਮਨ, ਬਹੁਤ ਤਗੜੀ ਖੇਡਿਆ।
ਲੱਗੀ ਲਾਈ। ਚੱਲ ਪਤਾ ਤੇ ਹੈਗਾ ਨਾ ਮਾੜਾ ਮੋਟਾ ਪਰੇ ਫਿਰੇ ਭੱਜ ਨੱਠ ਕੇ ਟਾਇਰ ਟੂਰ ਖਿੱਚ ਕੇ ਆ ਗਏ ਆ। ਹੈਗਾ ਤੇ ਹੈ ਨਾ ਮਾੜਾ ਮੋਟਾ ਯਾਰ ਕੀਤਾ ਕੋਈ 100 ਜਾਂ 10% ਦੇ ਨਾਲ ਆਊਗੀ ਨਾ ਰਲਦੀ ਆ। ਤੈਨੂੰ ਤਾਂ ਮਾੜੀ ਰਨਿੰਗ ਕਰੀ ਆ, ਜਿਮ ਹੀ ਲਾਈ ਆ ਯਾਰ, ਕੱਲਾ ਦਸ ਹੈੱਡਫੋਨ ਲਾ ਕੇ ਕੰਨਾਂ 'ਚ ਲੱਗਾ ਰਿਹਾ, ਜਿਮ ਵੀ ਨਹੀਂ ਲਾਈ। ਤੇਰੀ ਅਸੀਂ ਮੱਤ ਦੇਣ ਜੋਗੇ ਤੇ ਨਹੀਂ, ਪਰ ਇਹ 'ਚ ਤੈਨੂੰ ਇੱਕ ਚੀਜ਼ ਸਮਝਾ ਜ਼ਰੂਰ ਸਕਦੇ, ਤੇਰੀ ਹਾਨੀ, ਤੇਰੀ ਹਾਨੀ ਆ, ਤੇਰੀ ਹਾਨੀ ਆ, ਤੇਰੀ ਬੇਇੱਜ਼ਤੀ ਆ।
ਜਾਂ ਇਹ ਪ੍ਰੈਸ ਤੇ ਰਹਿ ਕੇ ਕੋਡੀ ਪਾਵੇ ਨਾ, ਪ੍ਰੈਸ ਤੇ ਰਹਿ ਕੇ ਵੀ ਫੜੇ ਨਹੀਂ ਜਾਣੇ ਨੇ। ਸਾਲਾ ਤੈਨੂੰ ਤੇ ਛੱਬਾ ਚੰਗਾ ਰਿਹਾ, 30 ਕਿਲੋ ਵੇਟ ਉਹਦਾ
ਇੱਕ ਤੇ ਨਿੱਕਾ ਮੋਟਾ ਹੋਵੇ ਨਾ ਤੇ ਲੋਕੀ ਕਹਿਣ ਵੀ ਚੱਲ ਨਿੱਕਾ ਮੁੰਡਾ ਨਵਾਂ ਨਿੱਕਾ ਵਾ ਹਨਾ, ਜਿੱਡੀ ਲੋਥ ਜਿੱਡਾ ਕੱਦ, ਲੋਕਾਂ ਨੇ ਕਹਿਣਾ ਖੋਤਾ ਵਾ ਵੀ ਐਡਾ ਬੰਦਾ ਕੀ ਆ ਕਾਹਦੇ ਲਈ ਖਿਲਾ ਰਿਹਾ।
ਕਿ ਨਹੀਂ? 30 ਕਿਲੋ ਵੇਟ ਹੈਗਾ। ਸਾਲਾ ਲੋਕੀ ਆਖਦੇ ਨੇ ਵੀ ਉਹਨੇ ਛੱਡੇ ਤੇ ਮੈਂ ਫੜ ਲਿਆ।
ਆਹ ਚੀਜ਼ ਬੇਇੱਜ਼ਤੀ ਹੁੰਦੀ ਆ।
ਜੇ ਪੁੱਤ ਨਾ ਨਾ ਤੁਹਾਨੂੰ 10 ਮੈਚਾਂ ਕੋਈ ਕਰ ਦਿਖਾਇਆ।
ਹਾਂ ਯਾਰ, ਜਦ ਰੋਜ਼ ਮੈਚ ਤੇ ਆਵੇ ਅਸੀਂ ਰੋਕਦੇ ਥੋੜੀ ਆ, ਸਾਡੇ ਸਾਰੇ ਨਵੇਂ ਹੀ ਆ ਮੁੰਡੇ।
ਉਹ 10 ਮੈਚ ਕੱਖ
ਅਸੀਂ ਆਏ ਕੋਈ ਨਹੀਂ, ਚੱਲੋ ਤੁਸੀਂ ਨਵੇਂ ਹੀ ਖੜਨੇ, ਅਸੀਂ ਨਹੀਂ ਖੜਨੇ ਬਾਊ, ਆਪੇ ਹੋ ਜਾਣਗੇ ਫਿੱਟ ਹੌਲੀ ਹੌਲੀ। ਵਧੀਆ ਖੇਡੇ ਸਾਰਿਆਂ ਨੇ, ਜੱਫਾ ਇੱਕ ਇੱਕ ਦੋ ਦੋ ਪਾ ਹੀ ਦਿੱਤੇ। ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਨਾਲ ਸਾਥ ਆ ਤੇ ਇਹਨਾਂ ਨੂੰ ਕਿੱਥੇ ਛੱਡੀਏ ਗਰੀਬਾਂ ਨੂੰ। ਮੇਰੀ ਤਾਂ ਆਦਤ ਹੁੰਦੀ ਵੀ ਚਾਰ ਬੰਦੇ ਚੰਗੇ ਕਰਕੇ ਦੋ ਜ਼ਰੂਰ ਨਿੱਕੇ ਲਿਆ ਕਰੀਏ ਨਾਲ, ਦੋ ਤਿੰਨ ਬੰਦੇ ਆਉਣ ਯਾਰ, ਫਿਰ ਕੀ ਆਪਣਾ ਕੀ ਲੈਂਦੇ ਵਿਚਾਰੇ, ਕੋਈ ਯਾਦ ਹੀ ਰੱਖੂਗਾ ਨਾ ਆਪਣੀ ਕਿਤੇ ਬੰਦਸ਼ ਆ, ਜਿੱਥੇ ਮਰਜ਼ੀ ਖੇਡਣ।
ਹਾਂ ਹਾਂ ਵਧੀਆ।
ਗੱਲ ਤੇ ਉਹ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਉਹਨਾਂ ਨੂੰ ਪੁੱਛ ਕੇ ਵੇਖ।
ਸਵੇਰੇ ਮੈਚ ਹੈਗਾ ਆਪਣੇ ਦਾ? ਸਵੇਰੇ ਨਹੀਂ ਨਾ ਹੈਗਾ ਮੈਚ?
ਇਹ ਨਹੀਂ ਵੇਖਦਾ ਮੈਂ, ਨਹੀਂ ਸਵੇਰੇ ਪਤਾ ਨਹੀਂ ਹੋਏਗਾ ਹੀ ਸ਼ਾਇਦ, ਮੈਨੂੰ ਵੇਖਿਆ ਨਹੀਂ ਮੈਂ
ਆਪਾਂ ਨੂੰ 16 ਨੂੰ ਹੈ ਨਾ ਮੂਸੇ, ਆਪਣੇ ਤਾਂ ਨਹੀਂ ਮੈਚ ਹੈਗਾ 16 ਨੂੰ।
ਇਹਨੇ ਖੇਡਣਾ ਪ੍ਰੀਤ ਨੇ ਇਕੱਲੇ
ਖੇਡਣਾ, ਮੈਂ ਕਿਤੇ ਪਤਾ ਨਹੀਂ।
ਆਪਾਂ ਨੂੰ 16 ਨੂੰ ਮੂਸੇ
ਆਪਾਂ ਨੂੰ 16 ਤੋਂ ਬਾਅਦ ਲਗਾ ਉਦਾਂ 15 ਤੱਕ ਆਪਾਂ ਮੰਨ ਗਏ ਆ, 16 ਤੋਂ ਬਾਅਦ ਆਪਣੇ ਲਗਾਤਾਰ ਹੀ ਮੈਚ ਸਾਰੇ
ਤੇ 18 ਨੂੰ ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ ਹੋ ਜਾਊਗਾ।
7-8 ਤਰੀਕ ਤੱਕ ਲਗਾਤਾਰ ਹੀ ਆਪਣੇ, ਉਦੋਂ ਗਾਂਹ ਵੀ ਹੈਗੇ ਆ। ਸਾਈਆਂ ਤਾਂ ਤਿੰਨ ਤਿੰਨ ਰਲਣ ਡਈਆਂ ਤੇ ਇੱਕ ਫੜੀ ਜਾਂਦੀ।
ਉਹ ਉਦੋਂ ਦੀ ਪਾਈ ਜਿਹੜੀ ਉਹ
20 ਦੀਆਂ ਵੀ ਤਿੰਨ ਰਲੀਆਂ, ਦੋ ਮੋੜੀਆਂ 20 ਦੀਆਂ, 24 ਦੀਆਂ ਵੀ ਤਿੰਨ ਰਲ ਗਈਆਂ, ਫੇਰ ਇੱਕ ਫੜੀ। ਅੱਜ ਦੀਆਂ ਵੀ ਰਲ ਗਈਆਂ, ਫੇਰ ਅੱਜ ਖੇਡੇ ਇੱਥੇ।
ਉਹ ਯਾਰ ਨਿੱਕੇ ਮੈਚ ਹੀ ਫੜਿਆ ਕਰੋ, 20,000 ਬੱਚੇ ਅੱਗੇ 16 ਆਪਣੇ ਜਵਾਕ ਆਪਣੇ ਉਹਨਾਂ ਨੂੰ ਖੜਾਇਆ ਕਰੀਏ ਕਿ ਨਹੀਂ? ਜਿੱਦਾਂ ਆਹ ਮੁੰਡੇ ਵੀ ਨਾ ਖੇਡੇ ਕਰਨ ਨਾ ਕੀ ਆ ਫਿਰ ਤਾਂ ਆਉਣਗੇ।
29 ਦੀ 30 ਦੀਆਂ ਤਿੰਨ ਰਲੀਆਂ ਸੀ, 30 ਦੀਆਂ ਵੀ ਆੜੀ ਅੱਗੇ ਆਉਣੀ, ਤਿੰਨ ਰਲ ਗਈਆਂ ਸੀ। ਸਾਈਆਂ ਆਉਣ ਬੜੀਆਂ ਰਹੀਆਂ,
ਛੋਟੇ ਫੜੇ ਯਾਰ, ਮੈਂ 20,000 ਵਾਲੀ ਨੂੰ ਛੋਟੇ ਖੜਾ ਦੇ ਕਰੀ ਬੀ ਟੀਮ।
ਆਉਂਦਾ ਨਹੀਂ ਕੋਈ 20,000।
ਆਹੋ ਫਿਰ ਵੀ ਜੇ ਆਉਣ ਤੇ ਤੁਹਾਨੂੰ ਦੱਸ ਦੇ ਕਰੀ।
20 ਵਾਲੇ 10 ਜਾਂ 5-5 ਹਜ਼ਾਰ 10 ਵਾਲੇ ਤਾਂ ਪਹੁੰਚ ਨਾਲ ਰੱਖੀ ਫਿਰਦੇ ਵਿਚਾਰੇ, ਤੇ ਉਹਨਾਂ ਨੂੰ ਕੀ ਲੋੜ 20 ਵਾਲਾ ਖੇਡਣ ਦੀ, ਜਿਹੜੇ ਵੱਡੀ ਟੀਮ ਚ ਆ ਕੇ ਖੇਡਦੇ ਰੋਜ਼।
ਨਹੀਂ ਨਹੀਂ, ਛੋਟੇ ਦੀ ਗੱਲ ਕਰਦਾ, ਜਿੱਦਾਂ ਉਹ ਮੁੰਡਾ ਆਪਣਾ ਭਰਾ ਸਾਰਿਆਂ ਨੂੰ ਮੌਕਾ ਮਿਲਦਾ।
ਆਹ ਆਹ ਨਹੀਂ ਸਾਰਿਆਂ ਨੂੰ ਇੰਨੀ ਹੋ ਜਾਣਾ ਆਪਣੇ ਨਾਲ।
4, 5 16 ਦੇ ਮੁੰਡੇ ਕਿੰਨਾ ਲੈ ਲਿਆ ਕਰਨ।
ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੋਂ ਕਿਵੇਂ ਲੱਗਣਾ। ਪੱਕਾ ਟੱਚ ਥੋੜੀ ਲੈਂਦੇ, ਪੁਤਲਾ ਕਰਕੇ ਵੱਜਦੇ। ਬੰਦੇ ਦੀ ਇੱਕ ਪੱਕੀ ਲਗਾਈ ਲਾਓ, ਮੁੜ ਕੇ ਭੱਜ ਕੇ ਅੱਗੇ ਵਾਲਾ ਤਾਂ ਆਪਸ਼ਨ ਹੈਗਾ ਹੀ ਹੈਗਾ, ਉੱਠ ਕੇ ਅੱਗੇ ਹੋ ਜਾਣਾ। ਬਾਕੀ ਚਲੋ ਪਰਮਾਤਮਾ ਮਿਹਰ ਕਰੇ ਭਰਾਵਾ। ਬਾਕੀ ਲੰਮੇ ਗੌਰ ਕਰ, ਸਾਡਾ ਨਹੀਂ ਨੁਕਸਾਨ, ਤੇਰਾ ਨੁਕਸਾਨ ਹੋਣ ਡਿਆ, ਤੇਰਾ ਹੋਣ ਡਿਆ ਬੜਾ ਜ਼ਿਆਦਾ। ਇਹਨਾਂ ਵਿੱਚ ਅੱਗੇ ਨਾਲ ਵੀ ਓਏ ਇਹਨੂੰ ਸੁਰਤ ਜੀ ਆਉਂਦੀ ਜਾਂਦੀ, ਮਨਾ ਲਓ।
ਜਰਮਨ ਦੀ ਜਰਮਨ ਦੀ ਪਰਚੀ ਕੱਟੀ ਗਈ, ਜਰਮਨ ਦੀ ਪਰਚੀ ਕੱਟੀ ਗਈ 50,000 ਦੀ।
ਜਦੋਂ ਕਿਤਾਬ ਦੀ ਕੰਮ ਨਿਬੜਿਆ ਗੱਲ ਹੋ ਗਈ।
ਚੱਲ ਠੀਕ ਹੈ ਬਾ।
ਚੱਲ ਠੀਕ ਆ।
ਦਾਨਿਆ
ਆ ਜਰਮਨ ਵਾਲੇ ਮਾੜਾ ਕੈਮਰਾ ਕਰਦੇ ਆ, ਵੀਰ ਨੇ ਆਪਣੇ 50,000 ਜਰਮਨ ਇੱਧਰ ਕਰ।
ਜੋ ਬੰਦੀ ਹਾਂ ਉਹ ਬਾਅਦ ਚ ਦੱਸਾਂਗੇ ਕਾਹਦੇ ਲਈ ਦੇਣਾ ਉਹਨੇ,
ਹਾਂ,
ਹੂੰ।
ਪਹਿਲਾਂ ਥੋੜੀ ਰੌਲਾ ਪਾ ਦੇਣਾ।
ਉਹ ਕਿਹਨੂੰ ਸਰਪ੍ਰਾਈਜ਼ ਦੇਣਾ?
ਸਰਪ੍ਰਾਈਜ਼ ਸਰਪ੍ਰਾਈਜ਼ ਹੀ ਦੇਣਾ ਕਿਸੇ ਨੂੰ। ਤੇ
ਆਪਣੇ ਜਹਾਜ਼ ਨੂੰ ਮਾਰੋ ਆਵਾਜ਼।
ਬੜਾ ਇਕੱਠ ਹੋਇਆ ਵੀਰ ਭਰਾ ਵਿਖਾ ਸਾਰੇ ਵਿੱਚ ਵਲੌਗ ਇਹਨੂੰ ਆ ਗਿਆ ਸੰਗਤ
ਸਾਰੇ ਸਾਰੇ ਦਿਖਾ, ਸਾਰਿਆਂ ਦੀ ਫੋਟੋ ਆਵੇ। ਆ ਉਧਰ ਮੇਰੇ ਉਧਰ ਹੀ ਫਿਰ ਕਰਨਾ
ਇੱਧਰ ਵੀ
ਆ ਵੀਰ ਸਾਡੇ ਪਿੰਡ ਦਾ ਮੋਹਤਵਾਰ ਦੀ ਫੋਟੋ ਲਾਇਆ ਸਾਹਮਣੇ ਖਲੋਤਾ ਖੱਟ ਪਰਨੇ ਵਾਲਾ।
ਸਾਰੇ ਲੈ ਕਰ ਤੇ ਗੁਰਾ।
ਲਓ ਜੀ, ਲਓ ਲਓ।
ਉਹ ਤੇਜੂ ਡਾਨ, ਤੇਜੂ ਇੱਧਰ ਸੋਹਣੇ ਜਿਹੇ ਦੰਦ ਵਿਖਾ, ਇੱਧਰ ਆ ਕੇ ਗਾੜੀ ਤੂੰ ਪਣ ਲੈ।
ਬਜ਼ੁਰਗ ਆ ਬਜ਼ੁਰਗ। ਕਿਹੜਾ ਕਿਹੜਾ
ਉਹ ਲੰਗਰ ਦੀ ਫੋਟੋ ਲਾਇਆ ਪਰਲੇ ਬੰਨੇ ਉੱਚੇ ਦੰਦਾਂ ਵਾਲਾ। ਉਹ ਮਗ ਇੱਧਰ ਆ, ਉਹ ਗਾਂ ਆ ਮੜਾਇਆ।
ਜੱਗਿਆ ਕਿੰਨੇ ਦਿਨ ਰਹਿ ਗਏ ਆ?
ਆਪਾਂ ਖੇਡਣਾ 30 ਤਰੀਕ ਨੂੰ ਮੈਚ ਲੋਹਗੜ੍ਹ, ਉਹਦੇ ਸਹੁਰੇ ਉੱਥੇ ਜਰਮਨ ਦੇ।
ਤੂੰ 24 ਤਾਂ ਦੀ ਤੇ ਚੱਲ ਗਿਆ।
ਆਪਾਂ ਉੱਥੇ ਸਾਰਾ ਖੇਡਣਾ, ਜ਼ੋਰ ਮਾਰਨਾ ਜਰਾ ਹੈ।
ਵੀਰ।
ਤਾਂ ਬਸ ਬਾਣੀ ਜਣਾ 20,000 ਸਨਮਾਨ ਕਰਨਾ ਵੀਰਾਂ ਬਸਟੀਆਂ ਮੈਂ
ਓਏ 16 ਪ੍ਰੋ ਮੈਕਸੀ।
ਕਹਿਣਾ ਓਏ 32 ਤਰੀਕ ਨੂੰ ਸਾਰਾ ਕਿਰੀ
ਗਰਲਾਲ ਨੂੰ ਸੋਹਣਾ ਵਾਲੇ ਨੂੰ ਮੈਂ ਫੋਨ ਲਾਇਆ, ਮਹਾ ਮੈਚ ਕਿਦਣ ਖੇਡਣਾ? 18 ਨੂੰ ਮੈਚ ਗੋਇੰਦਵਾਲ ਸਾਹਿਬ। ਆਈ ਨਹੀਂ ਅੱਡਾ ਆਣਾ ਕਹਿੰਦਾ ਹੱਟ ਲੱਗੀ ਆ ਨਾ ਕਿੰਨੇ ਨੂੰ 30 32 ਦੇ ਲਾਗੇ ਵੇਖਾਂਗੇ।
ਕੌਣ ਕਹਿੰਦਾ?
ਗਰਲਾਲ ਮਹਾ 32 ਨਹੀਂ ਆਉਣੀ, ਮਹਾ 30 ਆਣੀ ਆਂਦਾ ਆਪ ਕੋਈ ਆਪਾਂ ਆਪ ਲੈ ਕੇ ਬਣਾ ਲਾਂਗੇ। ਤੈਨੂੰ ਪਤਾ ਆਪਾਂ ਪਿਆਰ ਹੱਸਦਾ ਖੇਡਦਾ ਰਹਿੰਦਾ। ਆ ਗਿਆ ਨਾ ਕੱਲ ਦਾ ਉਹ
ਆਹੋ ਆ ਗਿਆ, ਉਹਦੇ ਗਿੱਟੇ ਸੱਟੇ ਨਾ
ਆ ਸਾਟਿਆ ਗਿੱਟੇ ਤੇ ਹੋ ਜੂਗਾ। ਆਂਦਾ ਗਿੱਟਾ ਵੀ ਨਾਲ ਮੋਢਾ ਵੀ ਹੋ ਗਿਆ, ਆਂਦਾ ਖੱਬਾ ਗਿੱਟਾ ਸੱਜਾ ਮੋਢਾ ਹੋ ਗਿਆ।
ਸਾਲਾ। ਚੰਗਾ ਸੀਜ਼ਨ ਮੁੱਕਿਆ ਤਾਂ ਖੀਰਲੇ ਕੱਪ ਤੇ ਲਵਾ ਬੈਠਾ।
ਮਜੀਠੀਆ ਕਿੱਥੇ ਆ? ਚੰਗਾ ਜੱਗਿਆ ਤੂੰ ਮਜੀਠੀਆ ਨੂੰ ਛੇੜਿਆ, ਵਿਚਾਰਾ ਕੁਸਕਿਆ ਨਹੀਂ ਅੱਜ, ਪਜਲ ਕਰ ਲਿਆਂਦਾ ਬੰਦਾ ਸਾਡਾ ਤੂੰ।
ਉਹ ਯਾਰ ਉਹ ਪਤਾ ਕੀ, ਉਹਨੇ ਵਧੀਆ ਖੇਡਣਾ ਸੀ ਅੱਜ।
ਉਹ ਭਲਾ ਉਸਤਾਦ ਜੀ ਪਜਲ ਨਹੀਂ ਹੋਣਾ
ਸਾਲੇ ਲੱਕੀ ਬੂਟ ਤੇ ਘਰੇ ਛੱਡਿਆ ਤੇਰੇ ਵਾਲੇ।
ਉਹ ਲੱਗੀ
ਆਹੋ।
ਅੱਜ ਬੂਟ ਕਿਉਂ ਨਹੀਂ ਲਿਆਂਦੇ ਪਹਿਲਾਂ ਦੱਸ?
ਬੂਟ ਤੇ ਨਾਲ ਹੀ ਨਾ ਦੇਣੀ ਦੇ।
ਮੈਨੂੰ 10 ਫੋਨ ਲਾਤੇ ਸਵੇਰ ਦੇ।
ਗੱਲ ਪੁੱਤ ਨਾ ਲਿਆ ਕਰੇ, ਬੂਟਾਂ ਨੂੰ ਮੱਥਾ ਟੇਕ ਕੇ ਤੇ ਫੇਰ ਖੇਡਿਆ ਕਰ।
ਮੈਂ ਕਹਿੰਦਾ ਮੈਂ ਕਿਹਾ ਜੋਦੇ ਨੂੰ ਫੋਨ ਲਾਣਾ, ਚੱਲ ਕੋਈ ਨਹੀਂ ਛੱਡੋ।
ਇਹਦੇ ਬੂਟ ਇਹਨੇ ਦਿੱਤੇ ਨਾ ਪ੍ਰੀਤ ਨੇ।
ਮੈਂ ਫੋਨ ਲਾਇਆ ਸਵੇਰੇ ਗਰਾਊਂਡ ਗਿਆ, ਮੈਂ ਮੈਚ ਤੇ ਜਾਣਾ ਆਪਾਂ ਤੇ ਕਾਇਮ ਹੋ ਜੀ। ਤੇ ਚਲੋ ਮੈਂ ਭਲਵਾਨ ਜੀ ਆ ਜਾਊਂ। ਸਵੇਰੇ ਮਿਹਨਤ ਵੀ ਨਹੀਂ ਲਾਈ, ਸਪਰੇਅ ਕਰਦਾ ਰਿਹਾ, ਪੂਰੀ ਰੈਸਟ ਕੀਤੀ ਕਿ ਭਲਵਾਨ ਨੇ।
ਨਹੀਂ ਉਹਦਾ ਹੈ ਕਾੜਾ ਹੀ ਉਹ।
ਆਹੋ ਗੱਲ ਤਾਂ ਸੁਣ। ਤੇ ਮੈਨੂੰ ਫੋਨ ਸਵੇਰ ਦੇ ਅਸੀਂ ਪਾਸੇ ਮੈਂ ਤੇ ਜਾਂਡੀਆ। ਉਹ ਭਲਵਾਨ ਜੀ ਜੋਧਾ ਤੇ ਕਹਿੰਦਾ ਮੈਨੂੰ ਅਜੇ ਫੋਨ ਨਹੀਂ ਕੀਤਾ। ਭਲਵਾਨ ਜੀ ਕਿੱਦਾਂ ਵਾਂ? ਭਲਵਾਨ ਜੀ ਮੈਂ ਕਿਹਦੇ ਨਾਲ ਆਉਣਾ? ਮੈਨੂੰ 15 ਫੋਨ ਹੀ ਲਾਤੇ ਸਵੇਰ ਦੇ।
ਗੁਰੂ ਘਰਿਆਲਾ ਕੱਢੀ ਤੋਂ ਤੁਰ ਕੇ ਆ ਜਾ।
ਮਾਂ ਖਲੋਇਆ ਆ ਜਾਂਦਾ।
ਤੂੰ ਸਾਈਕਲ ਤੇ ਆ ਇਹਨੂੰ।
ਨਹੀਂ ਨਹੀਂ ਪੂਰਾ ਪਾਉ ਮਾਨ ਤਾਨ ਨਾਲ ਪਾ ਕੇ।
ਇਹ ਜਦੋਂ ਮੌਕਾ ਮਿਲਿਆ ਹੋਵੇ ਨਾ ਤੁਰ ਕੇ ਆ ਜਾਊ।
ਨਹੀਂ ਨਹੀਂ ਸਾਡਾ ਫਰਜ਼ ਆ ਮਾਨ ਤਾਨ ਨਾਲ ਲਿਆਂਦਾ, ਇਹ ਥੋੜੀ ਵਿਚਾਰੇ ਨੂੰ ਹੁਣ ਅੰਤ ਲੈਣਾ ਆਪਾਂ ਗਰੀਬ ਦਾ। ਨਹੀਂ ਹੋਏ ਨਾ ਚਪੇੜ ਮਾਰ ਕੇ ਤੇ ਥੱਲੇ ਸਿੱਧਾ ਕੜੱਪ ਡਿੱਗਦਾ, ਡਿੱਗ ਪਈ ਮਿੱਟੀ ਤੇ ਪੈਂਦਾ, ਹੱਥ ਮਿੱਟੀ ਤੇ ਲਾ ਪੈਂਦਾ, ਪੱਟਣ ਤੇ ਜਾਂਦਾ ਨਹੀਂ।
ਨਹੀਂ ਉਹ ਚਪੇੜਾਂ ਚੰਗੀ ਛੱਡੀਆਂ, ਪਤਾ ਕੀ ਰੇਡਰ ਨੇ ਛੱਡੀਆਂ ਨੇ।
ਚਪੇੜ ਵਾਲੀ ਮਾਰਦਾ ਸਿੱਧੀ। ਕੋਈ ਨਹੀਂ ਕੋਈ ਨਹੀਂ ਆਈ ਨਹੀਂ ਜਾ ਨਹੀਂ ਇਹਨੇ ਜੱਫੇ ਵਧੀਆ ਪਾਉਂਦਾ ਇਹ, ਵਧੀਆ ਰੇਡਰ ਫੜੇ ਸਾਰੇ ਇਹਨੇ।
ਥੋੜਾ ਥੋੜਾ ਸਰਕਲ ਜਿਹਾ ਨਹੀਂ ਚੱਲਿਆ ਅੱਜ, ਉਥਲ ਪੁਥਲ ਜੀ ਹੋ ਗਈ ਹੈ ਨਾ।
ਇੱਕ ਨਾ ਝੱਕਦਾ ਵੀ ਹੈ, ਝੱਕ ਜਿਹਾ ਖੁੱਲ ਜਾਣਾ।
ਉਹ ਮੁੰਡੇ ਹੌਲੇ ਸੀ ਨਾ ਅੱਗੇ, ਬੰਦੇ ਹੌਲੇ ਸੀ ਤਾਂ ਝੱਕਦਾ ਸੀ ਥੋੜਾ ਜਿਹਾ ਚਪੇੜ ਮਾਰਨ। ਕਿਸ ਤਰ੍ਹਾਂ
ਇਹਨੇ ਉਹਦੇ
ਮਾਮਾ ਤੇ ਉਹਦੇ ਬੋਲਣੇ ਤੇਰੀਆਂ ਛਾਲਾਂ ਮਰਾ ਦੀਆਂ ਅੱਜ, ਤੈਨੂੰ ਐਕਟੀਵੇਟ ਕਰਕੇ ਲਿਆਂਦਾ ਪੂਰਾ ਨੇ। ਨਹੀਂ ਨਹੀਂ ਭਾਊ, ਇਹ ਬੰਦਾ ਸਾਡਾ ਪੱਕਾ ਮਜੀਠੀਆ, ਰੋਜ਼ ਮੈਚ ਤੇ ਆਇਆ ਕਰਨਾ ਭਾਊ, ਭਾਵੇਂ ਬੰਦੇ ਵੱਧ ਹੋਣ ਭਾਵੇਂ ਘੱਟ ਹੋਣ, ਮਜੀਠੀਏ ਨੂੰ ਕਿਹਾ ਤੂੰ ਚੁੱਪ ਕਰਕੇ ਆ ਜਾਣਾ ਰੋਜ਼। ਹਾਂ, ਕੀ ਤਾਂ ਇਹਦੇ ਪੈਰਾਂ ਪਿੱਛੇ ਨਹੀਂ ਤੁਰੇ ਫਿਰਦੇ।
ਵੀਰੇ ਦੀ ਵੀਡੀਓ ਨਹੀਂ ਮੜੀ।
ਸੁਣਾਓ ਕੋਈ ਗੱਲਬਾਤ।
ਗੱਲਬਾਤ ਸੁਣਾਓ ਤੁਹਾਡੀ।
ਗੱਲਬਾਤ ਸੁਣਾਓ ਕੋਈ ਪਿੰਡ ਦੀ।
ਉਹਨਾਂ ਦੀ ਤੇ ਵੀਰ ਵੀਡੀਓ ਨਹੀਂ ਲਿਆਉਂਦਾ ਸਾਡੇ ਪਿੰਡ ਦੇ ਮੋਹਤਬਾਰ ਜਿਹੜੇ।
ਮੋਹਤਬਾਰ।
ਤੇਰੀ ਯਾਰ ਕੈਮਰੇ 'ਚ ਖਿੱਚਣੀ।
ਨਾ ਨਾ, ਬਾਬੇ ਨੂੰ ਮਜ਼ਾਕ ਨਾ ਕਰੋ ਯਾਰ, ਬਾਬੇ ਨਾਲ ਨਹੀਂ ਮਜ਼ਾਕ ਬਣਦਾ। ਬਾਪੂ ਨਾਲ ਮਜ਼ਾਕ ਨਹੀਂ ਬਣਦਾ। ਬਾਪੂ ਨੇ ਗੱਲ ਉਹ ਜੀ ਕਹਿ ਦਿੱਤੀ, ਤੁਸੀਂ ਕਹਿਣ ਕੋ ਕਹਿਣ ਵੀ ਨਹੀਂ ਜੋਗੇ ਮੁੜ ਕੇ ਬਾਪੂ ਨੂੰ ਤੁਸੀਂ।
ਨਹੀਂ ਨਹੀਂ ਨਹੀਂ।
ਹਾਂ ਨਾ, ਤੁਰ ਜਾ ਤੁਰ ਜਾ ਵਾਲੀ ਹੋਣੀ ਜੇ। ਕਾਸ਼ ਕਿੱਥੇ ਗਿਆ ਆਪਣਾ?
ਉਹ ਉਧਰ ਬੈਠੇ ਭਲਵਾਨ।
ਕਾਸ਼ ਪਰਾਂ ਹੈ, ਕਾਸ਼ ਲੱਗਣੇ ਦਾ।
ਕਾਸ਼ ਕਿੱਥੇ ਆ? ਆਵਾਜ਼ ਮਾਰੋ ਕਾਸ਼ ਨੂੰ।
ਚਲਾਉਣੀ ਸੀ ਉਹਦੀ ਛਾਤੀ ਤੇ ਧੱਕੇ ਨਾਲ ਤੂੰ ਬੈਕ ਆ ਜਾਣਾ ਸੀ। ਉਹ ਤੇਰੀ ਗਲਤੀ, ਤੂੰ ਉਹਨੂੰ ਬਗਲ ਭਰਾ ਲਈ, ਪਰ ਫੇਰ ਵੀ ਸੋਹਣਾ ਕੋਈ ਨਹੀਂ, ਵਧੀਆ ਆ ਜੂਗੀ ਜਾਚ ਹੌਲੀ ਹੌਲੀ। ਕੋਈ ਗਰਾਊਂਡ ਪੋਲੀ ਸਹੀ ਨਹੀਂ ਗਰਾਊਂਡ। ਅਸੀਂ ਤੇ ਭਰਾਵਾ ਨੱਪ ਕੇ ਪਹੁੰਚੇ, ਬੜੀ ਗੱਡੀ ਖਿੱਚੀ ਤੇ
ਉਧਰਲੀ ਗੁੱਟ ਜੀ ਹੈਗਾ ਵੀ ਚਿੱਕੜ ਸੀ ਥੋੜਾ।
ਚਿੱਕੜੇ ਜੌਨ ਸੇ ਨਾ ਫਿਰ ਪੂਰਾ ਅੱਜ ਪੂਰੀਆਂ ਵਧੀਆ ਰਹਿ ਗਿਆ।
ਓਏ ਬੜੇ ਚਿਰ ਦਾ ਇਹਨੂੰ ਮੈਂ ਕਹਿੰਦਾ ਮੈਂ ਮੈਸੇਜ ਕਰ ਦਿੰਦਾ ਇਹਨੂੰ, 4-5 ਸਾਲ ਕੀਤਾ ਪਹਿਲਾਂ।
ਇਕੱਠੇ ਹਾਂ ਅਕੈਡਮੀ ਕਰਿਆਲੇ ਅਸੀਂ 18 ਚ, ਪੁੱਛ।
ਉਦੋਂ ਇਹਦਾ ਇਹ ਨਾ ਜੌਨ
ਹਨਾ।
ਮੇਰੇ ਉਦੋਂ ਵੀ ਇਸ ਤਰ੍ਹਾਂ ਦਾ ਹੀ ਏ।
ਸੀਨੇ ਦੀ ਬੜੀਆਂ ਫੋਟੋਆਂ ਨਾਲ ਪਾਉਂਦਾ ਹੁੰਦਾ ਤੂੰ ਹਨਾ।
ਨਹੀਂ ਨਹੀਂ, ਮੈਂ ਦੂਸਰੇ ਨਾ ਜਾਣ ਪਛਾਣ ਜਦੋਂ ਨਹੀਂ ਇਹਨਾਂ ਮੈਨੂੰ ਮੈਸੇਜ ਕੀਤਾ, ਮੈਨੂੰ ਯਕੀਨ ਜਿਹਾ ਨਾ ਆਵੇ ਤੇ ਚਲੋ ਆਈਡੀ ਵੇਖ ਲਈ।
ਨੈਵਰ ਗਿਵ ਮੀ ਇਦਾਂ ਲਿਖਿਆ ਹੁੰਦਾ ਤੂੰ।
ਭਲਵਾਨ ਨੇ ਮੈਨੂੰ ਇੱਕ ਗੱਲ ਕਹੀ ਵੀ ਤੂੰ ਬੰਨਾ ਕਿਸੇ ਦਿਨ, ਮਿਹਨਤ ਨਾ ਛੱਡੀ। ਇਹਨਾਂ ਦੀ ਗੱਲ ਤੇ ਮੈਨੂੰ ਹੌਸਲਾ ਜਿਹਾ ਹੋ ਗਿਆ ਥੋੜਾ ਜਿਹਾ।
ਇਹਦਾ ਸੀ ਬੜਾ ਸੋਹਣਾ ਲੱਗਾ ਸੀ ਮੈਨੂੰ ਉਦੋਂ। ਅੱਜ ਤੋਂ 5 ਸਾਲ ਪਹਿਲਾਂ ਕੀਤਾ ਮੈਂ।
ਫਿਰ ਉਸ ਤੋਂ ਬਾਅਦ ਲੱਗੇ
ਉਹ ਇਹ ਵਧੀਆ ਸੀ। ਜਦੋਂ ਮੈਂ ਕਹਿ ਵਾਲੇ ਅਕੈਡਮੀ ਗਿਆ ਨਾ, ਮੈਂ 62 ਕਿਲੋ ਦਾ ਹਾਂ ਉਦੋਂ।
ਪਰ ਇਹ ਵਿਚਾਰਾ ਢੇਰੀ ਵਾਲੇ ਮੈਚਾਂ ਵੀ ਵੜਿਆ ਰਿਹਾ ਬਾਅਦ ਚ ਹਨਾ,
ਉਹ ਯਾਰ ਗੱਲ ਤੇ ਇਹ ਆ, ਭਲਾ ਮਾਨਸ
ਉਹ ਖੜਾਇਆ ਨਹੀਂ ਮੈਂ
ਮੌਕਾ ਨਹੀਂ ਮਿਲਿਆ।
ਬੰਦਾ ਵਿਚਾਰਾ ਨਾ ਤੇ ਇਹ ਕਿਸੇ ਨੂੰ ਕਹਿੰਦਾ ਨਹੀਂ।
ਕਿਹਾ ਬਹੁਤ ਬਹੁਤ
ਇਹਨੇ ਨਾ ਮੈਨੂੰ ਕਿਹਾ ਇੱਕ ਦਿਨ, ਉਹ ਦਿਨ ਆਪਣੇ ਕੋਲ ਬੰਦੇ ਹੋ ਗਏ ਜ਼ਿਆਦੇ, ਤੇ ਮੈਨੂੰ ਨਾ ਸਾਲਾ ਜਵਾਬ ਦੇਣ ਨੂੰ ਮੇਰਾ ਜੀ ਨਹੀਂ ਕੀਤਾ।
ਕੋਈ ਨਹੀਂ, ਮੌਕਾ ਦੇ ਦੇ, ਕੋਈ ਨਹੀਂ।
ਅੰਦਰੋਂ ਚਲ ਫੀਲ ਤਾਂ ਬੰਦਾ ਕਰਦਾ, ਮੈਂ ਕੋਈ ਨਹੀਂ ਜਾਣ ਸੀ ਨਾ 12 ਨੂੰ ਮੈਚ ਮੇਰਾ ਭਰਾ ਅੱਜ ਰਹਿਣ ਦੇ ਤੂੰ, 12 ਨੂੰ ਆਪਾਂ ਖੇਡਾਂਗੇ। ਚਲ ਮੈਨੂੰ ਇਹ ਵੱਧ ਹੋਣ ਘੱਟ ਹੋਣ, ਪਰ ਇਹਨੂੰ 12 ਨੂੰ ਅੱਜ ਖਿਡਾਉਣਾ ਆਪਾਂ ਵਿਚਾਰੇ ਨੂੰ। ਆਪਾਂ ਇਹੋ ਜਿਹੇ ਬੰਦੇ ਆਪਾਂ ਲਾਰਾ ਨਹੀਂ ਲਾਉਂਦੇ, ਖਿਲਵਾੜ ਨਹੀਂ ਕਰ ਸਕਦੇ ਕਿਸੇ ਨਾਲ।
ਅਗਲੇ ਸਾਲ ਇਹ ਮੁੰਡੇ ਨੂੰ ਮੌਕਾ ਦੇਣਾ ਯਾਰ, ਮਾੜਾ ਇੱਧਰੋਂ ਕੈਮਰਾ ਕਰੀਆਂ ਅਗਲੇ ਸਾਲ ਬਾਜੇ ਨੂੰ।
ਠੀਕ ਆ, ਤੇ ਚੱਲ ਵਿਚਾਰੇ ਨੂੰ ਅੱਜ ਸੱਦਿਆ ਵਾ, ਚਲੋ ਵਧੀਆ, ਖੇਡੇ ਜਿੱਦਾਂ ਮਰਜ਼ੀ ਆ, ਜਿੱਥੇ ਮਰਜ਼ੀ।
ਅਗਲੇ ਸਾਲ ਹੁਣ ਨਹੀਂ, ਅਗਲੀ ਗਰਮੀਆਂ ਚ ਨਾ ਮੈਂ ਮਿਹਨਤ ਲਵਾਉਣੇ ਆ ਦੀ।
ਇੱਕ ਰਾਂ ਜਿੱਦਾਂ ਮੁੰਡਾ ਫੂਲਾ ਵਰਨਾਲੇ ਵਾਲਾ, ਉਹਨੂੰ ਆਪਾਂ ਪੰਜ ਕੁ ਮੈਚ ਮੌਕਾ ਦਵਾਇਆ, ਉਹ ਵਧੀਆ ਆ ਗਿਆ। ਹੁਣ ਉਹ ਰਮਦਾਸ ਵਾਲਿਆਂ ਨਾਲ ਵਧੀਆ ਖੇਡਣ ਡਿਆ। ਕੋਈ ਗੁਣ ਹੀ ਚੇਤੇ ਰੱਖਦਾ।
ਬਸ ਇੰਨਾ ਗਿਆ ਵੀ ਉਹ ਹੁਣ ਵਧੀਆ ਚੱਲਣ ਡਿਆ, ਜਰੇ ਦਾ ਸਰਕਲ ਚੱਲਣ ਡਿਆ ਆਪਣਾ। 5-6 ਮੈਚ ਮੌਕਾ ਦਿੱਤਾ, ਵਧੀਆ ਖੇਡ ਗਿਆ, ਉਹਨੂੰ ਪਾਸਿਓਂ ਫੋਨ ਆਉਣ ਲੱਗ ਪਏ ਆ। ਮੈਂ ਜਿੱਥੇ ਮਰਜ਼ੀ ਖੇਡ ਪਾਊ।
ਠੀਕ ਆ।
ਠੀਕ ਹੈ ਕਿ ਨਹੀਂ? ਹੁਣ 16 ਨੂੰ ਉਹ ਵਿਹਲਾ, ਮੈਂ ਜਿੱਦਣ ਵਿਹਲਾ ਹੁੰਨਾ ਤੂੰ ਚੁੱਪ ਕਰਕੇ ਫੋਨ ਲਾਉਣਾ, ਸਾਡੇ ਨਾਲ ਚੱਲ ਜਿਆ ਕਰ, ਵੀ ਘਰ ਨਹੀਂ ਬਹਿਣ ਦੇਣਾ। ਚਲੋ ਵਿਚਾਰਾ ਮਾਤੜਿਆ ਬੰਦਾ, ਇਹ ਵੀ ਵਧੀਆ ਵਾ, ਇਹ ਬਣਨ ਵਾਲਾ। ਜਦੋਂ ਮੈਂ ਘਰਿਆਲੇ ਹਾਂ, ਮੇਰਾ 62 ਕਿਲੋ ਵਜਨ ਹੁੰਦਾ ਸੀ ਤੇ ਇਹ ਉਦੋਂ ਵੀ ਇਸ ਤਰ੍ਹਾਂ ਦਾ ਸੀ। ਗੱਲ ਮੌਕਾ ਨਹੀਂ ਨਾ ਵਿਚਾਰੇ ਨੂੰ ਮਿਲਿਆ, ਉੱਥੇ ਵੀ ਮੌਕਾ ਨਹੀਂ ਮਿਲਿਆ। ਅਸੀਂ ਇਦਾਂ ਅਸੀਂ ਪਾਸੇ ਸਾਨੂੰ ਲੋਕੀ ਖੜਨ ਲੱਗ ਪਏ, ਇਦਾਂ ਹੀ ਪਾਸੇ ਖੇਡਣ ਲੱਗ ਪਏ। ਨਿੱਕੇ ਮੈਚ 62 62 63 ਕਿਲੋ ਦੇ ਚੀੜੇ ਝੁੰਨੇ ਆ, ਲਗਾਈਆਂ ਲੁਗਾਈਆਂ ਮਾਰਦੇ, ਲੋਕੀ ਖੜਨ ਲੱਗ ਪਏ ਵਧੀਆ ਤੇ ਚਲੋ ਬਾਬਾ ਕਿਰਪਾ ਹੋ ਗਈ ਵਾਹਿਗੁਰੂ ਦੀ ਛੇਤੀ। ਉਹ 45 ਮੁੰਡੇ ਅਕੈਡਮੀ ਚੋਂ 45 ਦੇ 45, ਮੈਂ ਇਕੱਲਾ ਹੀ ਨਿਕਲਿਆ ਜਾਂ ਭੀਮਪੁਰੇ ਵਾਲਾ ਨਿਕਲਿਆ। ਰੱਬ ਦੇ ਰੰਗ ਜਿੰਨੂੰ ਫਲ ਬਖਸ਼ਣੀ ਬਸ।
ਭਲ ਬਖਸ਼ਣੀ।
ਨਹੀਂ ਚੱਲ ਕੋਈ ਨਹੀਂ, ਇਹਨੂੰ ਖੜਾਵਾਂਗੇ, ਕੋਈ ਨਹੀਂ, ਹੋ ਜੂ ਹੌਲੀ ਹੌਲੀ ਚਾਰਾ। ਆਪਾਂ ਤੇ ਸਿਰਫ ਖੜਾ ਸਕਦੇ ਭਰਾਵਾ ਕਦੇ। ਚਲੋ ਪਲੇਅਰ ਦਾ ਮੈਚ ਮਾੜਾ ਵੀ ਲੱਗ ਜਾਂਦਾ ਵਾ, ਦਿਨ ਹੁੰਦਾ, ਇਹ ਨਹੀਂ ਚੱਕਰ ਹੁੰਦਾ। ਛੱਪਾ ਦੇ ਕੋਲੀ ਗਿੱਲੀ ਗਰਾਊਂਡ ਪੀਂਦਾ ਨਹੀਂ, ਜਿਹੜੀ ਮਰਜ਼ੀ ਹੋਵੇ, ਛੱਪਾ ਦੇ ਗੋਲੀ ਜਾਂਦੀ ਹੁੰਦਾ ਗੁਰੂਆ।
ਨਹੀਂ, ਆਪਾਂ ਨੂੰ ਕਹਿ ਮੈਂ ਛਾਲ ਮਾਰੀ, ਛਾਲ ਜਰਾ ਮਾਰੀ।
ਛੱਪਾ ਨਹੀਂ ਵਧੀਆ ਛੱਪਾ ਮਾਮਾ 4 ਮਹੀਨੇ ਚ ਵਾਪਸੀ ਕੀਤੀ ਲੱਤ ਟੁੱਟਣ ਤੋਂ ਬਾਅਦ ਇਹਨੇ। 4 ਮਹੀਨੇ, ਪੰਜਵੇਂ ਮਹੀਨੇ ਮੈਚ ਖੇਡ ਲਿਆ ਸੀ ਨਾ, ਛੇਵੇਂ ਮਹੀਨੇ ਖੇਡ ਲਿਆ ਸੀ ਇਹਨੇ ਮੈਚ ਬਰਨਾਲੇ। ਵਿਚਾਰੇ ਦੀ ਬਾਤ ਨਹੀਂ ਕਿਨੇ ਪੁੱਛੀ, ਮੈਂ ਹੀ ਨਾ ਰਿਹਾ ਵਿਚਾਰੇ ਦੇ ਮੁੜ ਕੇ। ਮਾਂ ਗੋਨੀ ਟੁੱਟ ਗਈ ਹੁਣ ਮੈਂ ਭਰਾਵਾ ਜਿੰਨਾ
ਆਪਰੇਟ ਵੀ ਪਤਾ ਲੱਗ ਜਾਂਦਾ ਨਾਲੇ।
ਰੇਟ ਤੇ 40,000 ਦਾ ਆਇਆ।
ਵਾਵਾ ਮੰਗਾ ਹੋਇਆ। ਸੱਟ ਨਾ ਲੱਗੇ ਯਾਰ।
ਕੋਈ ਨਹੀਂ, ਰੱਬ ਹੈਗਾ ਪ੍ਰਮਾਤਮਾ ਮਹਾਰਾਜ, ਆਪਾਂ ਕਿਉਂ ਗੱਲ ਕਰਦੇ। ਲੈਣੇ ਦੇਣੇ ਬਾਅਦ ਜ਼ਿੰਦਗੀ ਦੇ ਧੱਕੇ ਧੋੜੇ ਸੀ। 4 ਮਹੀਨੇ ਦੂਰ ਰਹਿਣਾ ਸੀ ਮੈਚਾਂ ਤੋਂ, ਧੱਕੇ ਧੋੜੇ ਖਾਣੇ ਹੀ ਖਾ ਲਏ ਆ। ਹੁਣ ਮੈਨੂੰ 1.5 ਸਾਲ ਸੱਟ ਦਾ ਪਤਾ ਨਹੀਂ ਲੱਗਾ ਹੱਡੀ ਦਾ, ਛਿਨ ਫਿਨ ਸਮਝੀ ਗਿਆ, ਬਾਅਦ 'ਚ ਪਤਾ ਲੱਗਾ 6 ਮਹੀਨੇ ਮੈਂ ਘਰੇ ਰਿਹਾ। ਆ ਜਾਓ ਚੱਲੀਏ।
ਵਧੀਆ ਫੜੋ ਲੱਸੀ ਤੇ ਪੀਓ।
ਅੱਜ ਅਸੀਂ
ਅਸੀਂ ਭਰਾਵਾ ਮੈਚ ਤੋਂ ਬਾਅਦ ਰਾਹ ਚੀਜ਼ ਲੈ ਕੇ ਆਉਂਦੇ ਮੇਰੇ ਭਰਾ ਨੂੰ।
ਕਿੱਦਾਂ ਲਾਈਵ ਚੱਲੀ ਜਾਂਦੀ ਆ?
ਸਾਰਿਆਂ ਨੂੰ ਸਲਾਹ ਆ ਵੀ ਕੋਈ ਵੀ ਮਿਹਨਤ ਲਾਉਂਦਾ, ਰਗੜਾ ਪੀਆ ਕਰੋ ਤੇ ਖੰਡ ਪਾਇਆ ਕਰੋ ਬਾਅਦ ਚ ਮੌਕੇ ਤੇ। ਆ ਮਿਹਨਤ ਲਾ ਕੇ ਮੈਚ ਤੋਂ ਬਾਅਦ ਅਸੀਂ ਕੁਛ ਨਹੀਂ ਪੀਤਾ, ਸਿਰਫ ਰਗੜਾ ਪੀਣ ਲੱਗੇ ਆ। ਖੰਡ ਇੰਨੀ ਜ਼ਿਆਦੀ ਨਹੀਂ ਆ ਖੰਡ।
ਡੰਗਰ ਡੁੰਗਰ ਮਾਨ ਸਾਹਿਬ ਨੇ ਵਾਵਾ ਰੱਖ ਲਿਆ ਨਾ।
ਪੀਤਾ ਕਿੰਨੇ ਤੁਸੀਂ ਕਿ ਘਰੋਂ ਇੰਨਾ ਲਿਆਂਦਾ ਸੀ?
ਨਹੀਂ ਨਹੀਂ, ਘਰ ਜੋ ਨਾ ਪੀਤਾ।
ਪੀਤਾ ਕੋਈ ਨੀ, ਚੱਲ ਵਾਧੂ ਆ, ਮੁੱਕਣ ਲੱਗਾ।
ਇੰਨਾ ਹੀ ਹੋਣਾ ਇਹ।
ਇਹ ਚ ਨਾਲ ਠੰਡਾ ਰਹਿੰਦਾ ਵਾ, ਬੋਤਲ ਚ ਗਰਮ ਨਹੀਂ ਹੁੰਦਾ। ਹੁਣ ਆਪਾਂ ਖੰਡ ਲਈਏ ਖੋਲ।
ਪਾਉਣੀ ਬਰਫ?
ਨਹੀਂ, ਬਰਫ ਖਾਣ ਠੰਡਾ ਰਹਿੰਦਾ।
ਆਹੋ ਨੰਬਰ ਨਹੀਂ ਨਹੀਂ, ਉਹਦਾ ਨੰਬਰ ਕਰਨ ਲੱਗੇ। ਤੂੰ ਚੱਪਲਾਂ ਨਹੀਂ ਲਿਆਂਦੀਆਂ?
ਚੱਪਲਾਂ ਨਹੀਂ, ਬੂਟ ਹੀ ਮੇਰੇ ਕੋਲ, ਬੂਟ ਪਾਉਂਦੇ ਆ।
ਕਿੰਨੇ ਲੀਟਰ ਦੀ ਹੋ ਗਈ ਹੈ?
ਬੂਟ ਤੇਰੇ ਮੈਨੂੰ ਲੱਗਦਾ ਉੱਥੇ ਰਹਿ ਗਏ ਆ।
ਬੂਟ ਨਹੀਂ ਰਹਿ ਗਏ, ਮੈਂ ਛੱਡਦਾ 13,000 ਦੇ ਬੂਟ ਆ।
ਲਿਆਂਦੇ ਗੱਡੀ ਨਹੀਂ ਰੱਖੇ, ਨਹੀਂ ਰੱਖੇ ਆ।
ਪੁੱਛ ਲਾ।
ਤੁਸੀਂ ਪਹਿਲੋਂ ਰਾਤ ਮੇਰੇ ਤੋਂ ਪਹਿਲੋਂ ਰਾਤ ਤੇ ਮੈਂ ਸਾਰਾ ਕੁਝ ਰੱਖ ਕੇ ਤੁਰਿਆ।
ਕੀ ਉਹ ਰੱਖ ਤੁਰਿਆ? ਪੁੱਛ ਇਹਨੂੰ ਜੰਡ ਕੇ ਨੂੰ।
ਚੱਲ ਗਲਤੀ ਹੋ ਗਈ ਮੇਰੇ ਤੋਂ।
ਉਹ ਵੀ ਸ਼ੇਰ ਚੱਪਲਾਂ ਆਪਦੇ ਉੱਥੇ ਸੁੱਟ ਗਏ।
ਕਾਹਲੀ ਕਾਹਲੀ ਚ ਚਲੋ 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 ਲਾਈ ਤੇ ਫਿਰ ਵੀ ਪਹਿਲਾਂ ਤੁਰ ਪਏ।
ਕੰਮ ਅੱਧੇ ਕਰਦੇ।
ਗਿਰੀਆਂ ਕਿੰਨੀਆਂ ਪਾਈਆਂ ਸੀ?
ਅੱਧਾ ਪੈਕਟ, ਅੱਧਾ ਪੈਕਟ।
ਵਾਹਵਾ ਪਾਇਆ ਕਰੋ ਗਿਰੀਆਂ। ਅੱਧਾ ਪੈਕਟ ਤੇ ਕਿੰਨੇ ਜਾਣਿਆਂ ਪੀਣਾ ਤੇ ਕਿੱਥੇ ਤੋਂ ਗਿਰੀਆਂ 20 ਵੀ ਨਹੀਂ ਆਈਆਂ ਆਪਾਂ।
ਅਸਲ ਚ ਨਾ
ਛੇਤੀ ਛੇਤੀ ਅਸੀਂ ਲਾਇਆ, ਮਿੰਟੋ ਮਿੰਟ ਜੋ ਹੱਥ ਜਾ ਗਿਆ ਸੁੱਟ ਲਿਆ।
ਇਹ ਕਮ ਸੇ ਕਮ ਭਾਵੇਂ ਪਾਈਆ ਗਿਰੀਆਂ ਕੱਲਾ ਪੀਜੇ, ਰਗੜਾ ਠੰਡਾ ਹੁੰਦਾ ਵਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਆਜੋ ਚੱਲਦੇ ਆਂ ਪਹਿਲਾਂ।
ਕਿੱਦਾਂ?
ਮੈਂ ਤਾਂ ਘਰੇ ਮੈਨੂੰ ਪਤਾ ਨਹੀਂ।
ਅਸੀਂ ਤੇਰੇ ਜੋਗਾ ਲਾਇਆ ਸੀ, ਅਸੀਂ ਥੋੜੀ ਪੀਤਾ।
ਆ ਪੀ ਲੋ ਗਲਾਸ।
ਹਾਂ, ਛੇਤੀ ਛੇਤੀ ਲੈ ਜੀਏ।
ਇਹ ਤੂੰ ਵਿਹਲਾ ਹੀ ਆ, ਵਿਹਲਾ ਹੀ ਪੀਂਦਾ ਇਹਦਾ।
ਮਿਹਨਤ ਲਾ ਕੇ ਆਉਂਦਾ ਆ।
ਵਿਹਲਾ ਹੀ ਨਹੀਂ ਰੱਜਦਾ ਇਹਦਾ, ਖਲੋਤੇ ਦਾ ਹੀ ਜ਼ੋਰ ਲੱਗ ਜਾਂਦਾ।
ਛੱਡਿਆ ਕੋਈ ਨੇ ਕਿ ਵੇਖ ਲਈ।
ਅੰਦਰ ਟੁੱਟੇ ਪਏ ਸਵੇਰ ਦੇ।
ਉਹਨੂੰ ਦੇ ਦੇ ਚੱਲ, ਥੋੜਾ ਹੈਗਾ ਵਾ।
ਹੈਗਾ ਅੱਧਾ ਦਾ ਪੀ।
ਵਾਹਵਾ ਨਿਕਲ ਆਉਣਾ ਇਹ।
ਸਾਰੇ ਗਲਾਸ ਰਗੜਾ ਨਿਕਲਿਆ।
ਹਾਲੇ ਹਾਲੇ ਬਸ।
ਟੇਢੀ ਕਰ, ਹੋਰ ਨਿਕਲ ਆਉਣਾ।
ਚੱਲ।
ਪੀ ਲੈਨੇ।
ਮਾਨ ਸਾਹਿਬ, ਓਕੇ, ਦੋ ਨੂੰ ਛੁੱਟੀਆਂ।
ਛੁੱਟੀ, ਆ ਜਾ, ਮੈਂ ਨਾ ਦੂਜੇ ਜਾਣੀ ਆ।
ਮੇਰੀ ਜਾਨ, ਫੇਰ ਆਪਾਂ ਬੈਨੇ ਕਿਤੇ।
ਅੱਛਾ ਅੱਛਾ, ਚੱਲਦੇ ਹਾਂ। ਪ੍ਰੀਤ ਓਏ, ਚੱਲਦੇ ਮੈਂ ਰੋਟੀ ਪਾਣੀ।
ਕੋਈ ਨਹੀਂ, ਤੂੰ ਚੱਲ ਸਾਡੇ ਨਾਲ, ਚੱਲੀਏ।
ਨਹੀਂ, ਮੈਂ ਜਾਣਾ ਨਹੀਂ, ਚੱਜ ਤੇ ਜਾਣਾ ਵਾ।
ਸਾਡੇ ਨਾਲ ਚੱਲ ਨਾ ਤੂੰ।
ਕੋਈ ਨਹੀਂ, ਮੈਂ ਇੱਥੇ ਤੁਹਾਡੇ ਕੋਲ ਹੀ ਹਾਂ।
ਆ ਚੱਲੀਏ ਪਹਿਨੇ ਝੱਟ।
ਕੀ ਪ੍ਰੋਗਰਾਮ ਕੀ ਹੈ?
ਪਹਿਨੇ ਕਿਤੇ ਨਾ ਕਿਤੇ ਚੱਲਾਂਗੇ ਕਿਤੇ। ਜਾਣਾ ਆਪਾਂ?
ਆਹੋ, ਆ ਜਾ, ਚੱਲਦੇ ਆਂ ਬਾਅਦ ਚ।
ਹੋਰ ਵੀਰ ਜੀ ਕੀ ਹਾਲ ਆ? ਮੁੰਡਾ ਮੈਨੂੰ ਵੀਰ ਕਰਨ ਵਰਗਾ ਲੱਗਣ ਡਿਆ ਉਹ।
ਇਹ ਆਪਣੇ ਨਾਲ ਦੇ ਦਾ ਸਾਲਾ।
ਓਕੇ, ਉਹ ਆਪਣਾ ਮਨ ਵਾਲਾ।
ਅੱਛਾ ਅੱਛਾ।
ਚੱਪਲਾਂ ਕਿੱਥੇ ਆ?
ਚੱਪਲਾਂ ਤੇ ਹੈਗੀਆਂ।
ਬੂਟ ਪਾਏ ਆ।
11,000 ਵਾਲੇ।
ਆ ਮਾਨ ਸਾਹਿਬ।
ਮੈਂ ਇਸੇ ਮੁੰਡੇ ਵਰਗਾ ਹੁੰਦਾ ਸੀ ਜਦੋਂ ਸ਼ੱਬਾ ਵੀ ਆਉਣ ਲੱਗਾ ਮੈਚਾਂ ਦੇ।
ਆਹੋ, ਸ਼ੱਬਾ ਬਿਲਕੁਲ ਕਾਰਾ ਸੀ।
ਬਿਲਕੁਲ ਬਿਲਕੁਲ ਹੌਲਾ ਹੁੰਦਾ।
ਕੌਡੀਆਂ ਬਲਦੀ ਦੇ ਪਿੱਛੇ ਸ਼ੱਬਾ।
ਆਹੋ, ਕਬੱਡੀਆਂ ਉਹਦੇ ਚੱਲ
ਉਹਨੂੰ ਸਾਰੇ ਜਣੇ ਕਹਿੰਦੇ ਹੁੰਦੇ ਲਾਸਟ ਦੇ ਤੇ ਕਈ ਵਾਰੀ ਸ਼ੱਬਾ ਕਿੰਨੀ ਕਿੰਨੀ Kabaddi ਪਾਈ।
ਨੱਕ ਕੇ ਕਿੰਨੀਆਂ ਸੋਹਣੀਆਂ ਗੋਡੀਆਂ ਪਾਈਆਂ ਇਹਨੂੰ ਇੱਕ ਜੱਫਾ ਹੀ ਸਾਰਾ। ਵਧੀਆ ਸੀ, ਥੋੜਾ ਹੌਲਾ ਹੁਣ ਤੇ ਭਾਰਾ ਹੁੰਦਾ ਜਾਂਦਾ, ਹੋ ਜਾਣਾ ਇਹਨੇ ਵਧੀਆ। ਹੁਣ ਕਿੰਨੇ ਮੈਚ ਖੇਡਣ ਡਿਆ, ਇਹਨੂੰ ਕੋਈ ਜੱਫਾ ਨਹੀਂ ਹੁੰਦਾ, ਕਿਤੇ ਹੀ ਆ ਜੱਫਾ ਹੋਵੇ ਤੇ ਸਰੀਰ ਇਹਦਾ ਕੀ ਆ। ਬਾਕੀ ਰੱਬ ਪਰਮਾਤਮਾ ਹੈ ਜਿੱਥੇ ਉਹਨੂੰ
ਅੱਧੇ ਸਾਲ ਦਾ ਜਦੋਂ ਹੋ ਗਿਆ ਨਾ, 1.5 ਸਾਲ ਦੇ ਸਾਲ ਤੋਂ ਉੱਤੇ ਹੋ ਗਿਆ।
ਇਹਨੂੰ ਲੱਗੀ ਅਗਸਤ ਚ, 2023 ਦੇ ਅਗਸਤ ਮਹੀਨੇ ਚ ਲੱਗੀ, 4 ਅਗਸਤ ਨੂੰ।
ਇੱਥੇ ਨਵੇਂ ਪਿੰਡ
ਜੂਨ ਚ, 17 ਜੂਨ ਨੂੰ।
17 ਜੂਨ ਨੂੰ ਲੱਗੀ, ਹਾਂ ਜੂਨ ਨੂੰ ਲੱਗੀ ਤੇ
17 ਜੂਨ।
ਜਾਂ 17 ਜੂਨ।
ਚੱਲ ਫਿਰ ਵੀ ਸਾਲ ਚ ਖੇਡਣ ਦਾ ਪਿਆ ਵਧੀਆ, ਸਾਲ ਤੋਂ ਪਹਿਲਾਂ ਵਧੀਆ ਹੋ ਗਿਆ।
ਸਾਲ ਤੋਂ ਪਹਿਲਾਂ ਖੇਡਣ ਡਿਆ ਪਿਆ ਮੈਂ, ਫਿਰ ਮੇਰੇ ਸੱਟ ਮੋਢੇ ਤੇ ਲੱਗੀ, ਫਿਰ ਮੈਂ
ਅੱਛਾ।
ਮੋਢਾ ਨਿਕਲ ਗਿਆ ਸੀ।
ਫੇਰ ਨਿਕਲ ਗਿਆ।
ਉਹ ਫਿਰ ਰਿਕਵਰੀ।
ਫੇਰ ਰਿਕਵਰੀ ਹੋ ਗਈ, ਵਧੀਆ ਹੋ ਗਿਆ। ਚਲੋ, ਜੋ ਪ੍ਰਮਾਤਮਾ ਕਰਦਾ ਉਹ ਬਹੁਤ ਸਹੀ ਕਰਦਾ।
ਹਾਂ।
ਜਿੱਥੇ ਮਾਲਕ ਰੱਖਦਾ ਰਹਿਣਾ ਪੈਂਦਾ। ਸੱਟਾਂ ਚੋਟਾਂ ਵੀ ਹਿੱਸਾ Kabaddi ਦੀਆਂ, ਪਰ ਥੋੜੇ ਟਾਈਮ ਲਈ ਬੰਦਾ ਉੱਠ ਜਾਂਦਾ।
ਬਿਲਕੁਲ ਬਿਲਕੁਲ।
ਚੱਲੀਏ ਫਿਰ, ਉੱਠੀਏ?
ਹਾਂ, ਚੱਲੀਏ ਫਿਰ।
ਚਲੋ ਫਿਰ ਠੀਕ ਆ, ਐਂਡ ਕਰਦੇ ਆ ਅੱਜ ਵਲੌਗ ਦਾ। ਸਾਡੇ ਸਾਬਕਾ ਕੋਚ ਸਾਹਿਬਾਨ।
ਸਤਿ ਸ੍ਰੀ ਅਕਾਲ।